ਅਸੀਂ ਜ਼ਿਲ੍ਹਿਆਂ ਦੀਆਂ ਮੀਟਿੰਗਾਂ, ਸਾਡਾ ਫਿਰ ਫੈਸਲਾ ਹੋਇਆ ਕਿ ਪੁੱਛੋ ਨਾ, ਦਫ਼ਤਰ ਵੱਲੋਂ ਡੇਟਾਂ ਦੇ ਦਿਓ ਕਿ ਉਹਦੇ ਸਾਰੇ ਜ਼ਿਲ੍ਹਿਆਂ ਦੀਆਂ ਮੀਟਿੰਗਾਂ ਹੋ ਜਾਣਗੀਆਂ। ਹਾਂ, ਸਤੰਬਰ ਦੇ ਮਹੀਨੇ ਤੱਕ ਸਾਰੀਆਂ ਮੀਟਿੰਗਾਂ ਹੋ ਜਾਣਗੀਆਂ। ਦੂਸਰਾ, ਤੀਸਰਾ ਇਹ ਹੈ ਕਿ ਕੁਝ ਕਮੇਟੀਆਂ ਬਣਨੀਆਂ ਸੀ, ਉਹ ਸਾਡੀਆਂ ਡਿਲੇ ਹੋ ਗਈਆਂ ਤੇ ਇੱਕ ਹਫ਼ਤੇ ਦੇ ਅੰਦਰ ਅੰਦਰ ਅਸੀਂ ਫੈਸਲਾ ਕੀਤਾ ਕਿ ਇੱਕ ਹਫ਼ਤੇ ਦੇ ਅੰਦਰ ਅੰਦਰ ਕਮੇਟੀਆਂ, ਚਾਹੇ ਮੈਨੀਫੈਸਟੋ ਕਮੇਟੀ ਹੈ ਤੇ ਭਾਵੇਂ ਕੋਈ ਸਾਡੇ ਸਪੋਕਸ ਪਰਸਨ ਬਣਾਉਣੇ ਹੈ ਜਾਂ ਮੀਡੀਆ ਪਰਸਨ ਜਾਂ ਹੋਰ ਜਿਹੜੇ ਜਿੰਨੀਆਂ ਵੀ ਕਮੇਟੀਆਂ ਕੋਈ ਬਣਨੀਆਂ ਨੇ, ਉਹ ਅਸੀਂ ਇੱਕ ਹਫ਼ਤੇ 'ਚ, ਉਮੀਦ ਹੈ 99% ਕਿ ਅਸੀਂ ਇੱਕ ਹਫ਼ਤੇ 'ਚ ਵਾਅਦਾ ਕੀਤਾ ਸਾਰਿਆਂ ਨਾਲ ਕਿ ਬਣਾ ਦਿਆਂਗੇ। ਦੂਸਰਾ ਇਹ ਹੈ ਕਿ ਸਾਰਿਆਂ ਨੂੰ ਇਹ ਗੱਲ ਕਹੀ ਹੈ ਵੀ ਆਪੋ ਆਪਣੇ ਜ਼ਿਲ੍ਹਿਆਂ ਵਿੱਚ ਤੁਸੀਂ ਜ਼ੋਰ ਨਾਲ ਮੀਟਿੰਗਾਂ ਕਰੋ ਔਰ ਕਰਕੇ ਸਾਡੀ ਲੀਡਰਸ਼ਿਪ ਸਰਦਾਰ ਗੜ੍ਹਪੁਰਾ ਸਾਹਿਬ ਵੀ ਤੇ ਮੈਂ ਵੀ, ਜਿੱਥੇ ਅਸੀਂ ਦੋਨੋਂ ਨਾ ਜਾ ਸਕਦੇ ਹੋ ਤਾਂ ਇੱਕ ਜ਼ਰੂਰ ਜਾਏਗਾ ਤੇ ਸਾਡੀ ਉੱਥੋਂ ਦੀ ਲੋਕਲ ਲੀਡਰਸ਼ਿਪ ਵੀ ਜਾਏਗੀ। ਜੇ ਕਿਸੇ ਦੀ ਜ਼ਰੂਰਤ ਪਈ ਤਾਂ ਉਹਦੇ ਵਿੱਚ ਵੀ ਅਸੀਂ ਮੀਟਿੰਗਾਂ ਕਰਕੇ ਜਾਵਾਂਗੇ। ਔਰ ਪਹਿਲਾਂ ਮੀਟਿੰਗਾਂ ਜ਼ਿਲ੍ਹਿਆਂ ਦੀਆਂ, ਫਿਰ ਅਸੀਂ ਤਿੰਨ ਕਾਨਫਰੰਸਾਂ ਕਰਾਂਗੇ, ਇੱਕ ਮਾਲਵੇ 'ਚ, ਇੱਕ ਦੁਆਬੇ 'ਚ, ਇੱਕ ਮਾਝੇ 'ਚ। ਉਹ ਉਹਨਾਂ ਦੀ ਡੇਟ ਬਾਅਦ 'ਚ ਦੇਵਾਂਗੇ, ਪਹਿਲਾਂ ਮੀਟਿੰਗਾਂ ਕਰਾਂਗੇ। ਔਰ ਇਹ ਕੁਛ ਐਸੇ ਫੈਸਲੇ ਹੋਏ ਨੇ, ਉਹਦੇ ਲਈ ਸਾਰਿਆਂ ਨੂੰ ਬਹੁਤ ਜ਼ੋਰ ਨਾਲ ਗੱਲ ਕੀਤੀ ਗਈ ਹੈ ਕਿ ਆਪੋ ਆਪਣੀ ਡਿਊਟੀਆਂ ਸੰਭਾਲੋ। ਜਿਹੜਾ ਕੋਈ ਪਾਰਟੀ ਦੇ ਡਿਸਪਲਿਨ ਨੂੰ ਭੰਗ ਕਰੇਗਾ, ਉਹਦੇ ਖਿਲਾਫ ਐਕਸ਼ਨ ਲਵਾਂਗੇ। ਕੋਈ ਡਿਸਪਲਿਨ ਤੋਂ ਬਾਹਰ ਨਹੀਂ ਪਾਰਟੀ ਤੋਂ ਜਾਏਗਾ। ਇਹ ਵੀ ਫੈਸਲਾ ਕੀਤਾ ਔਰ ਸਾਰਿਆਂ ਨੂੰ ਸਮਝਾ ਦਿੱਤਾ ਕਿ ਸੀਨੀਅਰ ਬੰਦੇ ਨੇ ਸਾਰੇ, ਇਹਨਾਂ ਨੂੰ ਇਸ ਗੱਲ ਦੀ ਗੱਲ ਕਹਿਣੀ। ਤੇ ਬਾਕੀ ਹੋਰ ਤਾਂ ਹੋਈਆਂ ਕਿ ਕਿਵੇਂ ਹਲਕਿਆਂ 'ਚ ਕਿਹੜੇ ਹਲਕੇ ਆਪਾਂ ਲੜਨੇ, ਕਿਹੜੇ ਨਹੀਂ ਲੜਨੇ, ਕਿਹੜੀ ਪਾਰਟੀ ਨਾਲ ਸਮਝੌਤਾ ਹੋਇਆ, ਕਿਹੜੀ ਨਾਲ ਹੋਣਾ, ਉਹ ਜੇ ਸਾਡੀ ਇਹ ਅੱਜ ਉਸ ਤਰ੍ਹਾਂ ਦੀ ਬਹਿਸ ਕੋਈ ਨਹੀਂ ਹੋਇਆ ਕਿ ਕਿਸੇ ਪਾਰਟੀ ਨਾਲ ਵੀ ਕੋਈ ਆਪਣੇ ਇੰਡੀਵਿਜੂਅਲ ਤੌਰ ਤੇ ਗੱਲਬਾਤ ਨਹੀਂ ਕਰੇਗਾ। ਜੇ ਕਰੇਗਾ ਤਾਂ ਪਾਰਟੀ ਕਰੇਗੀ, ਪਾਰਟੀ ਦੀ ਲੀਡਰਸ਼ਿਪ ਬੈਠ ਕੇ ਫੈਸਲਾ ਕਰੇਗੀ।
ਢੀਂਡਸਾ ਸਾਹਿਬ, ਜਿਹੜੀ ਤੁਸੀਂ ਗੱਲ ਕਹੀ ਹੈ ਵੀ ਸਖਤ ਹਦਾਇਤਾਂ ਦਿੱਤੀਆਂ ਗਈਆਂ ਨੇ ਵੀ ਜਿਹੜੇ ਆਪ ਫੈਸਲੇ ਸੁਣਾਉਣਗੇ ਉਹ ਖੁਦ ਜ਼ਿੰਮੇਵਾਰ ਹੋਣਗੇ, ਇਹ ਬਿਆਨ ਕਿਉਂ ਦੇਣਾ ਪਿਆ? ਕੀ ਗੱਲ ਹੈ ਇਹਦੇ ਵਿੱਚ?
ਨਹੀਂ, ਉਹਦੇ 'ਚ ਇਹ ਹੈ ਕਿ ਆਪੋ ਆਪਣੇ ਬਿਆਨ ਦੇ ਨੇ। ਜਦੋਂ ਜਦੋਂ ਕੋਈ ਕਿਤੇ ਬੈਠਾ, ਉਹਦੇ 'ਚ ਪਾਰਟੀ ਨੇ ਨੋਟਿਸ ਲਿਆ ਵੀ ਕਈ ਆਪ ਆਪ ਉਤਰੀਆਂ ਵੀ ਗੱਲਾਂ ਕਰਦੇ ਰਹਿੰਦੇ ਨੇ।
ਇਹ ਪਾਰਟੀ ਨੂੰ ਮਤਲਬ ਖਮਿਆਜਾ ਭੁਗਤਣਾ ਪਿਆ ਉਹਨਾਂ ਗੱਲਾਂ ਕਰਕੇ?
ਕੁਛ ਤਾਂ ਭੁਗਤਣਾ ਪੈਂਦਾ ਹੀ ਹੈ ਨਾ, ਪਰ ਹੁਣੇ ਕਿਉਂ ਨਾ ਰੋਕ ਲਿਆ ਜਾਏ, ਪਹਿਲੇ ਹੀ ਰੋਕ ਲਿਆ ਜਾਏ।
22 ਦੀ ਚੋਣਾਂ ਨੂੰ ਲੈ ਕੇ ਕੀ ਚਰਚਾਵਾਂ ਕੀਤੀਆਂ ਗਈਆਂ ਨੇ ਇਸ ਮੀਟਿੰਗ ਦੇ ਵਿੱਚ? ਕੀ ਰਣਨੀਤੀ ਬਣਾਈ, ਕਿ ਅਲਾਈਅੰਸ ਨੂੰ ਲੈ ਕੇ ਗੱਲ ਹੋਈ ਹੋਵੇ?
ਨਹੀਂ, ਅਲਾਇੰਸ ਦੀ ਅਜੇ ਕੋਈ ਗੱਲ ਨਹੀਂ, ਨਾ ਅਸੀਂ ਕਿਸੇ ਨਾਲ ਕੀਤੀ ਆ। ਅਸੀਂ ਕੁਝ ਪਾਰਟੀਆਂ ਨੇ ਜਿਹੜੀਆਂ ਸਾਡੇ ਨਾਲ ਰਲੀਆਂ ਨੇ, ਜਿਹਦੇ ਵਿੱਚ ਖਾਸ ਕਰਕੇ ਚੰਦਰ ਸ਼ੇਖਰ ਆਜ਼ਾਦ ਦਾ ਗਰੁੱਪ ਹੈ, ਉਹ ਤਾਂ ਤੁਸੀਂ ਸਾਰੇ ਉੱਥੇ ਸੀਗੇ, ਉਹੀ ਸੀਗੀਆਂ। ਇੱਕ ਕੱਲ੍ਹ ਮੇਰੇ ਘਰ ਦਿੱਲੀ ਮੀਟਿੰਗ ਹੋਈ ਸੀ, ਜਿੱਥੇ 8-7 ਰੀਜਨਲ ਪਾਰਟੀਆਂ ਆਈਆਂ ਸੀ, ਜਿਹਦੇ 'ਚ ਇੱਕ ਐਮਪੀ ਜਿਹੜਾ ਇੰਡੀਪੈਂਡੈਂਟ ਜਿੱਤਦਾ ਰਿਹਾ, ਅਸਾਮ ਤੋਂ ਦੋ ਵਾਰੀ ਜਿੱਤ ਚੁੱਕਿਆ, ਇੱਕ ਐਕਸ ਐਮਪੀ ਵੀ ਦੋ ਤਿੰਨ ਵਾਰੀ ਬਣਿਆ, ਉਹ ਵੀ ਸੀ, ਤੇ ਕੁਝ ਵਕੀਲ ਸੀ, ਇੱਕ ਡੀਜੀਪੀ ਰਿਟਾਇਰ ਸੀ, ਵਕੀਲ ਬਹੁਤ ਸੀਗੇ। ਇਸ ਕਰਕੇ ਉਹਨਾਂ ਇਹ ਹੋਇਆ ਫੈਸਲਾ ਕਿ ਅਜੇ ਪਹਿਲੇ ਦਿਨ ਤਾਂ ਕੋਈ ਨਹੀਂ ਕਿਹਾ ਜਾ ਸਕਦਾ, ਇੱਕ ਚੀਜ਼ ਤੇ ਇਸ਼ੂ ਲਿਆ ਜਾਏ ਕਿ more power to the states, ਇਹ ਤੇ ਸਾਰੇ ਸਹਿਮਤ ਨੇ। ਬਾਕੀ ਰਿਹਾ ਕੁਦਰਤੀ ਹੈ, ਜਦੋਂ ਬਹੁਤੀਆਂ ਪਾਰਟੀਆਂ ਇਕੱਠੀਆਂ ਹੋਣ, ਉਹਦੇ 'ਚ ਕਿਸੇ ਸਟੇਟ 'ਚ ਕੋਈ ਕਿਸੇ ਦਾ ਸਮਝੌਤਾ ਹੁੰਦਾ, ਕਿਸੇ ਸਟੇਟ 'ਚ ਕਿਸੇ ਨਾਲ ਕੋਈ ਸਮਝੌਤਾ ਹੁੰਦਾ। ਇਸ ਕਰਕੇ ਉਹਨੂੰ ਛੱਡ ਕੇ ਅਸੀਂ ਕਿਹਾ ਵੀ ਇਕੱਠੇ ਫੈਸਲਾ ਕਰੀਏ ਕਿ ਇਕੱਠੇ ਆਪਾਂ ਯੂਪੀ, ਪੰਜਾਬ ਤੇ ਉੱਤਰਾਖੰਡ ਇਹ ਇਲੈਕਸ਼ਨ ਹੈ ਜਿਹੜੀ, ਇਹਦੇ 'ਚ ਕੋਸ਼ਿਸ਼ ਕਰੀਏ ਕਿ ਇੱਕ ਦੂਜੇ ਦੀ ਮਦਦ ਕਰੀਏ।
ਢੀਂਡਸਾ ਸਾਹਿਬ, ਇੱਕ ਤੁਹਾਡੇ ਸਾਥੀ ਸੀਗੇ, ਤੁਹਾਡੇ ਨਾਲ ਹੀ ਗਏ ਸੀਗੇ, ਸੌਹਾਂ ਵੀ ਖਾਧੀਆਂ ਕਿ ਅਕਾਲੀ ਸੀ, ਅਕਾਲੀ ਹਾਂ ਤੇ ਅਕਾਲੀ ਰਹਾਂਗੇ, ਅਕਾਲੀ ਜੰਮੇ ਸੀ ਤੇ ਅਕਾਲੀ ਮਰਾਂਗੇ, ਸੇਵਾ ਸਿੰਘ ਸੇਖਵਾਂ ਆਮ ਆਦਮੀ ਪਾਰਟੀ ਜਾ ਕੇ ਵੀ ਅਕਾਲੀ ਰਹਿਣਗੇ?
ਇਹ ਤਾਂ ਹੁਣ ਉਹ ਦੱਸ ਸਕਦੇ ਆ। ਇੱਕ ਮੈਂ ਤੁਹਾਨੂੰ ਦੱਸਾਂ, ਇਹ ਇਲੈਕਸ਼ਨ ਜਦੋਂ ਆਉਂਦੀ ਹੈ ਨਾ, ਉਦੋਂ ਬੜੀਆਂ ਪਾਰਟੀਆਂ ਬਣਦੀਆਂ, ਬੜੇ ਪਾਰਟੀਆਂ ਨੂੰ ਬਦਲਦੀਆਂ, ਲੇਕਿਨ ਜਿਹੜੇ ਬੰਦੇ ਨੇ ਇਹ ਕਿਹਾ ਹੋਵੇ ਕਿ ਮੇਰੀਆਂ ਤਿੰਨ ਪੁਸ਼ਤਾਂ ਤੋਂ ਅਕਾਲੀਆਂ ਸੀ, ਅਕਾਲੀ ਰਹਾਂਗੇ, ਅੱਜ ਉਹ ਚਲਾ ਜਾਏ ਸਿਰਫ ਇਸ ਲਈ ਕਿ ਉਹਨੂੰ ਲਾਲਚ ਹੋ ਗਿਆ ਕਿ ਸਾਡਾ ਮੇਰਾ ਲੜਕਾ ਐਮਐਲਏ ਬਣੇ, ਹੋਰ ਕੁਛ ਨਹੀਂ। ਇਸ ਕਰਕੇ ਉਹ ਇਕੱਲੇ ਦਾ ਚਲੇ ਜਾਣਾ, ਕਿਸੇ ਅਖਬਾਰ ਨੇ ਨਹੀਂ, ਕਿਸੇ ਪਾਰਟੀ ਨੇ ਉਹਦਾ ਉਹ ਨਹੀਂ ਲਿਆ, ਬਹੁਤ ਜ਼ਿਆਦਾ ਨੋਟਿਸ ਲਿਆ ਹੀ ਨਹੀਂ ਕਿਸੇ ਨੇ।
ਜੀ, ਉਹ ਕਹਿੰਦੇ ਮੈਂ ਪਿੱਛੇ ਬਿਮਾਰ ਰਿਹਾ ਤੇ ਮੇਰੀ ਕਿਸੇ ਨੇ ਸਲਾਹ ਵੀ ਨਹੀਂ ਲਈ ਜਾਂ ਮੈਨੂੰ ਕਿਸੇ ਨੇ ਪੁੱਛਿਆ ਨਹੀਂ, ਹਾਲ ਚਾਲ ਵੀ ਨਹੀਂ ਮੇਰਾ ਜਾਣਿਆ, ਇਸ ਕਰਕੇ ਮੈਂ ਹੁਣ ਅਰਵਿੰਦ ਕੇਜਰੀਵਾਲ ਨਾਲ ਜਾਣਾ ਠੀਕ ਸਮਝਦਾ, ਜਿਹੜਾ ਦਿੱਲੀ ਤੋਂ ਮੇਰਾ ਹਾਲ ਚਾਲ ਪੁੱਛਣਾ ਹੈ।
ਨਾ ਉਹਨਾਂ ਨੇ ਕੇਜਰੀਵਾਲ ਸਾਹਿਬ ਨੇ ਹਸਪਤਾਲ ਦਾਖਲ ਕਰਾਇਆ ਸੀ ਉਹਨਾਂ ਨੂੰ।
ਨਹੀਂ, ਚਲੋ ਮੈਂ ਤੁਹਾਨੂੰ ਦੱਸਦਾ।
ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਕਈ ਬੰਦੇ ਆਉਂਦੇ ਜਾਂਦੇ ਨੇ, ਬਿਮਾਰਾਂ ਦਾ ਪੁੱਛਦੇ ਨੇ।
ਨਹੀਂ, ਮੈਂ ਇੱਕ ਮਿੰਟ,
ਇਹਦਾ ਮਤਲਬ ਇਹ ਹੈ ਵੀ ਜੇ ਕੇਜਰੀਵਾਲ ਆ ਗਿਆ ਤਾਂ ਉਹਦੇ ਨਾਲ ਚੱਲ ਗਿਆ, ਤੇ ਜੇ ਭਲਕੇ ਮੋਦੀ ਆ ਗਿਆ ਫਿਰ ਮੋਦੀ ਨਾਲ ਚੱਲ ਗਿਆ, ਤੇ ਪਰਸੋਂ ਮੈਂ ਚੱਲ ਗਿਆ ਤੇ ਮੇਰੇ ਨਾਲ ਚੱਲ ਗਿਆ। ਜਾਂ ਇਹ ਤਮਾਸ਼ਾ ਵੇਖੋ ਹੈ, ਲੋਕਾਂ ਨੂੰ ਬੇਵਕੂਫ ਬਣਾਉਂਦੇ। ਇਹ ਕਦੀ ਇਸ ਤਰ੍ਹਾਂ ਹੁੰਦਾ?
ਇਹਦੀ ਥੋੜੀ ਹੋਰ ਵੀ ਦੱਸਦਾ ਤੁਹਾਨੂੰ। ਮੈਂ ਹਰ ਹਫ਼ਤੇ ਉਹਨਾਂ ਨੂੰ ਟੈਲੀਫੋਨ ਕਰਦਾ ਸੀ।
ਜੀ
ਬਿਮਾਰ ਹੋਣ ਤੋਂ ਬਾਅਦ 4 ਵਾਰੀ ਮੈਨੂੰ ਮਿਲ ਕੇ ਗਏ ਘਰ।
ਤੇ ਮੈਨੂੰ ਤਾਂ ਕਦੇ ਉਹਨਾਂ ਨੇ ਕਿਹਾ ਵੀ ਮੈਨੂੰ ਪੁੱਛਣ ਨਹੀਂ ਆਏ ਜੀ ਤੁਸੀਂ ਜਾਓ, ਕਦੇ ਨਹੀਂ ਉਹਨਾਂ ਨੇ ਉਲਾਂਭਾ ਦਿੱਤਾ ਸੀ। ਪਤਾ ਨਹੀਂ ਭਲਾ ਇੱਥੇ ਕਿਵੇਂ ਕਹਿ ਦਿੱਤਾ। ਮੇਰੇ ਘਰ ਉਹਨੂੰ ਪੁੱਛੋ ਕਿ ਮੇਰੇ ਘਰ ਆਉਂਦੇ ਰਹੇ ਨਹੀਂ ਆਉਂਦੇ ਰਹੇ। ਇੱਕ ਮੀਟਿੰਗ 'ਚ ਵੀ ਆ ਕੇ ਗਏ, ਬਿਮਾਰੀ ਤੋਂ ਬਾਅਦ ਵੀ ਆ ਕੇ ਗਏ।
ਜਦੋਂ ਮੈਨੂੰ ਤੇ ਅਕਾਲੀ ਦਲ ਅਕਾਲੀ ਦੇ ਵਿੱਚੋਂ ਮੇਰੇ ਨਾਲ ਉਹ ਭੱਜੇ ਆ ਤੇ ਉਧਰ ਰਾਤ ਮੇਰੇ ਕੋਲ ਸੀ ਤੇ ਰਾਤ ਮੇਰੇ ਨਾਲ ਬੜੀਆਂ ਗੱਲਾਂ ਵੀ ਸਵੇਰੇ ਆਪਾਂ ਆਹ ਕਰਨਾ, ਤੇ ਉਦੋਂ ਪਤਾ ਲੱਗਾ ਜਦੋਂ ਇਹ ਢੀਂਡਸਾ ਸਾਹਿਬ ਕੋਲ ਪਤਾ ਲੱਗਾ। ਵੀ ਮੇਰਾ ਮਤਲਬ ਇਹਨਾਂ ਬੰਦਿਆਂ ਨੂੰ ਕਰੀਏ ਕੀ, ਕਿਸ ਤਰ੍ਹਾਂ ਫੜ ਕੇ ਰੱਖੀਏ ਵੀ ਇਹਨਾਂ ਲੋਕਾਂ ਨੂੰ ਲੀਡਰ ਮੰਨੀ ਜਾਂਦੇ ਤੇ ਇਹਨਾਂ ਦੇ ਘਰ ਬੜੇ ਬੜੇ ਲੀਡਰ ਆਈ ਜਾਂਦੇ ਆ। ਤੁਸੀਂ ਵੇਖੋ ਗਿਰਾਵਟ ਕਿੰਨੀ ਸਮਾਜ ਦੇ ਵਿੱਚ ਆ ਗਈ ਹੈ, ਭਾਵੇਂ ਕੋਈ ਵੱਡਾ ਤੇ ਭਾਵੇਂ ਛੋਟਾ, ਤੇ ਸਾਰਿਆਂ ਦੇ ਉੱਤੇ ਇਹ ਜਿਹੜਾ ਅਸਰ ਹੋ ਗਿਆ ਬਈ ਲੋਕੀ ਸਮਝਦੇ ਕੁਛ ਨਹੀਂ ਵੀ ਕੌਣ ਕੌਣ ਹੈ ਤੇ ਕੀ ਗੱਲ ਹੈ।
ਨਾਲੇ ਲੋਕ ਫੈਸਲਾ ਕਰਦੇ ਹੁੰਦੇ ਨੇ ਡੈਮੋਕ੍ਰੇਸੀ। ਹੁਣ ਪਤਾ ਲੱਗੂਗਾ ਵੀ ਲੋਕ ਕਿੰਨੇ ਕਿੰਨੇ ਉਹਨਾਂ ਨਾਲ।
ਢੀਂਡਸਾ ਸਾਹਿਬ, ਆਉਣ ਵਾਲੇ ਸਮੇਂ 'ਚ ਹੋ ਸਕਦਾ ਅਲਾਈਅੰਸ ਕਿਸੇ ਨਾਲ?
ਆ ਮੈਂ ਬਿਮਾਰ ਹੋਇਆ ਸਾਂ ਤੇ ਮੇਰੇ ਸਾਰੀਆਂ
ਹਾਂਜੀ,
ਆਉਣ ਵਾਲੇ ਸਮੇਂ 'ਚ ਕਿਸੇ ਪਾਰਟੀ ਨਾਲ ਅਲਾਈਅੰਸ ਹੋ ਸਕਦਾ?
ਪਾਰਟੀਆਂ ਗਈਆਂ, ਇਹਦਾ ਮਤਲਬ ਮੈਂ ਤੁਰ ਕੇ ਹੋਰ ਕਿਤੇ ਚਲੇ ਜਾਂਦਾ ਤੇ ਇਹਦਾ ਮਤਲਬ ਇਹ ਮੈਨੂੰ ਫਲਾਣਾ ਨਹੀਂ ਆਇਆ ਤੇ ਤਮਾਸ਼ਾ ਬਣਾਇਆ ਨਾ ਬਣਾਇਆ, ਇਹਦਾ ਕੋਈ ਚੱਕਰ ਲੋਕੀ ਫੈਸਲਾ ਕਰ
ਇਹਨਾਂ ਦੀ ਖਬਰ ਲੈਣ ਤਾਂ ਸੁਖਬੀਰ ਬਾਦਲ ਗਿਆ ਸੀ ਹਸਪਤਾਲ,
ਸਾਰੇ ਗਏ।
ਸਾਰੇ ਗਏ ਸੀ,
ਮੇਰਾ ਘਰ ਕਾਂਗਰਸ ਦੇ 60 ਐਮਐਲਏ ਮੇਰੇ ਕੋਲ ਗਏ ਆ, ਅਕਾਲੀ
ਕਾਂਗਰਸ ਵਾਲੇ ਸਾਰੇ ਗਏ ਸੀ।
ਤੁਸੀਂ ਤਾਂ ਫਿਰ ਮੁੱਖ ਮੰਤਰੀ ਬਣ ਸਕਦੇ ਸੀ ਜੀ।
ਦਲ ਦੇ ਸਾਰੇ ਆਪਣੇ। ਹਾਂਜੀ,
ਹਾਂ, ਤੁਸੀਂ ਇਹ ਬਣ ਸਕਦੇ ਸੀ ਮੁੱਖ ਮੰਤਰੀ।
ਉਹਨੇ ਕੋਲ ਤੁਸੀਂ ਇਕੱਠੇ ਕਰ ਲਏ ਜਿਹਨੇ ਸਰਕਾਰ ਚਾਹੀਦੇ ਆ,
ਤੇ
ਹਾਂ, ਸਵਾਲ।
ਉਹਨੇ ਕੈਮਰੇ ਤੁਸੀਂ ਇਕੱਠੇ ਕਰ ਲਏ ਸੀਗੇ।
ਨਹੀਂ, ਮੈਂ ਝੂਠ ਨਹੀਂ ਮਾਰਦਾ, ਮੇਰੇ ਕੋਲ ਗਏ, ਮੈਂ ਉਸ ਤੋਂ ਆਖਾਂ ਵੀ ਮੈਂ ਨਹੀਂ ਗਏ, ਤੇ ਜੇ ਉਹਨਾਂ ਨੂੰ ਪੁੱਛ ਲਓ ਤਾਂ ਉਹ ਵੀ ਕਹਿਣਗੇ ਗਏ ਆ, ਜੇ ਕੋਈ ਬਹੁਤਾ ਕਮਜ਼ੋਰ ਹੋਏ ਤਾਂ ਭਾਵੇਂ ਨਾ ਹੀ ਕਵੇ।
ਮੈਂ ਨਹੀਂ ਭੇਜਦਾ, ਆਪੇ ਲਿਆਉਂਗਾ।
ਆਏ ਕਈ ਜਣਾ ਮੇਰੇ ਘਰ ਵੀ ਆਏ ਆ।
ਢੀਂਡਸਾ ਸਾਹਿਬ, ਅਲਾਈਅੰਸ
ਆਉਣ ਵਾਲੇ ਸਮੇਂ 'ਚ ਕਿਸੇ ਪਾਰਟੀ ਨਾਲ ਅਲਾਈਅੰਸ ਹੋ ਸਕਦਾ ਜੀ?
ਦਾ ਕੋਈ ਹੈ ਜਾਂ ਇਕੱਲੇ ਹੀ ਲੜੋਗੇ?
ਨਹੀਂ, ਅਸੀਂ ਇਸ ਤਰ੍ਹਾਂ ਕਿਸੇ ਨਾਲ ਚਿੰਬੜ ਨਹੀਂ ਰਹੇ। ਅਸੀਂ ਜਿਹੜੀਆਂ ਪਾਰਟੀਆਂ ਛੋਟੀਆਂ ਆ ਰਹੀਆਂ ਨੇ ਉਹ ਸਾਡੇ ਨਾਲ ਗੱਲ ਕਰ ਰਹੀਆਂ ਨੇ, ਉਹਨਾਂ ਨਾਲ ਜਿਵੇਂ ਉਸ ਦਿਨ ਅਸੀਂ ਸਾਡੇ ਵਿੱਚ ਆ ਕੇ ਉਹਨਾਂ ਨੇ ਮਿਲੇ ਨੇ ਤਿੰਨ ਚਾਰ ਪਾਰਟੀ ਪੰਜ, ਇਸੇ ਤਰ੍ਹਾਂ ਕੋਈ ਆਊਗਾ ਤਾਂ ਦੇਖਾਂਗੇ, ਪਰ ਸਾਡੀ ਗੱਲਬਾਤ ਅਸੀਂ ਕਿਸੇ ਨਾਲ ਨਹੀਂ।
ਕਈ ਬਾਗੀ ਐਮਐਲਏ ਹੋਏ ਹੋਏ ਨੇ,
ਢੀਂਡਸਾ ਸਾਹਿਬ, ਪੰਜਾਬ ਦੇ ਵਿੱਚ ਇਸ ਵਕਤ ਕਿੱਦਾਂ ਵੇਖਦੇ ਹੈਗੇ ਕਿ 117 ਸੀਟਾਂ ਦੇ ਉੱਤੇ ਤੁਹਾਡੀ ਪਾਰਟੀ ਲੜੂਗੀ ਜਾਂ ਇਹਦੇ ਵਿੱਚ ਕੋਈ ਭਾਈਵਾਲੀ?
ਅਸੀਂ ਸਾਰੇ ਇਕੱਠੇ ਹੋ ਕੇ ਲੜਾਂਗੇ 117 ਤੇ। ਜਿੰਨੀਆਂ ਵੀ ਸਾਡੀਆਂ ਪਾਰਟੀਆਂ ਹੋਣਗੀਆਂ ਸਾਡੇ ਨਾਲ ਰਲਣਗੀਆਂ, ਉਹ ਵੀ ਹਿੱਸਾ ਲੈਣਗੀਆਂ, ਅਸੀਂ ਵੀ ਆਪਦਾ ਹਿੱਸਾ ਲਵਾਂਗੇ। 117 ਤੇ ਸਾਰੇ ਇਕੱਠੇ ਹੋ ਕੇ ਲੜਾਂਗੇ।
ਕੋਈ ਬਾਗੀ ਐਮਐਲਏ ਨਾਲ ਗੱਲਬਾਤ ਚੱਲ ਰਹੀ?
ਗੱਲਬਾਤ ਜਦੋਂ ਚੱਲੂਗੀ ਤੁਹਾਨੂੰ ਦੱਸਾਂਗੇ, ਮੈਨੂੰ ਨਹੀਂ ਪਤਾ।
ਆਮ ਆਦਮੀ ਪਾਰਟੀ ਨਾਲ ਜਦੋਂ ਗੱਠਜੋੜ ਦੀਆਂ ਗੱਲਾਂ ਹੋਈਆਂ, ਕੀ ਪਾਰਟੀ ਦੀ ਅਨਅਫੀਸ਼ੀਅਲੀ ਜਾਂ ਅਫੀਸ਼ੀਅਲੀ ਕੋਈ ਮੁਲਾਕਾਤ ਹਾਲੇ ਤੱਕ ਪਾਰਟੀ ਨਾਲ ਹੋਈ ਹੈ ਗੱਠਜੋੜ ਨੂੰ ਲੈ ਕੇ ਜੇਕਰ ਗੱਲ ਕਰੀਏ?
ਦੇਖੋ, ਜਿਹੜੇ ਉੱਪਰਲੇ ਲੈਵਲ ਤੇ ਕਿਸੇ ਦੀ ਕੋਈ ਗੱਲ ਸਾਡੀ ਨਹੀਂ ਹੋਈ। ਤੇ ਬਾਈਪੁਰਾ ਸਾਹਿਬ ਨੂੰ ਵੀ ਆ ਕੇ ਮਿਲਦੇ ਰਹੇ ਨੇ, ਮੈਨੂੰ ਵੀ ਉਹਨਾਂ ਦੇ ਕੋਈ ਬੰਦੇ ਮਿਲਦੇ ਰਹੇ ਨੇ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੋਈ। ਤੇ ਜਿਹੜੇ ਬੰਦੇ ਆਪਣੇ ਤੌਰ ਤੇ ਗੱਲਾਂ ਕਰਦੇ ਸੀ ਅੱਜ ਉਹਨਾਂ ਨੂੰ ਰੋਕਿਆ।
ਉਹਨਾਂ ਕਹਿੰਦਾ ਵੀ ਕਿਸੇ ਨੇ ਨਹੀਂ ਕਰਨੀ ਗੱਲ ਕਿਸੇ ਨਾਲ ਵੀ, ਇਕੱਲੇ ਆਮ ਆਦਮੀ ਪਾਰਟੀ, ਕਿਸੇ ਵੀ ਪਾਰਟੀ ਨਾਲ ਕਰਨ ਤੋਂ ਪਹਿਲਾਂ ਪਾਰਟੀ ਬੈਠ ਕੇ ਗੱਲ ਕਰਨੀ, ਉਸ ਤੋਂ ਬਾਅਦ ਕੋਈ ਗੱਲ ਕਰਨੀ।
ਸੁਖਦੇਵ ਜੀ, ਤੁਸੀਂ ਹੋ, ਬ੍ਰਹਮਪੁਰਾ ਸਾਹਿਬ ਬੈਠੇ ਆ, ਵੀਰਵਿੰਦਰ ਜੀ ਬੈਠੇ ਆ, ਤਿੰਨੋਂ ਐਮਐਲਏ ਰਹਿ ਚੁੱਕੇ ਹੋ, ਐਮਪੀ ਰਹਿ ਚੁੱਕੇ ਹੋ ਨਾ, ਸਿਆਸਤ ਦਾ ਲੰਮਾ ਤਜਰਬਾ ਰੱਖਦੇ ਹੋ। ਸਹੀ ਸਹੀ ਦੱਸਿਓ, ਪਾਰਟੀ ਪਲੇਟਫਾਰਮ ਤੋਂ ਹਟ ਕੇ ਕਿੰਨਾ ਕੁ ਤੁਹਾਨੂੰ ਲੱਗਦਾ ਹੈ ਕਿ ਪੰਜਾਬ ਦੇ ਵਿੱਚ ਜਿਹੜੇ ਇਸ ਤਰ੍ਹਾਂ ਦੇ ਦਲ ਬਣਦੇ ਨੇ, ਉਹ ਕਿੰਨੇ ਕੁ ਹੁਣ ਤੱਕ ਕਾਮਯਾਬ ਹੋਏ ਨੇ ਔਰ 2022 ਚ ਲੱਗਦਾ ਹੈ ਕਿ ਕੋਈ ਫਿਊਚਰ ਇਸ ਤਰ੍ਹਾਂ ਦਾ ਨਜ਼ਰ ਆਉਂਦਾ ਹੈਗਾ? ਕਿਉਂਕਿ ਇਲੈਕਸ਼ਨ ਬਹੁਤ ਦੇਖਿਆ, ਤੁਸੀਂ ਖੁਦ ਲੜੇ ਹੋ, ਖੁਦ ਜਿੱਤੇ ਹੋ।
ਇਸ ਵੇਲੇ ਜਿਹੜੇ ਪੰਜਾਬ ਦੇ ਹਾਲਾਤ ਨੇ, ਮੈਂ 60 ਸਾਲਾਂ ਦਾ ਰਾਜਨੀਤੀ ਦੇ ਵਿੱਚ ਕਈ ਇਲੈਕਸ਼ਨਾਂ 6, 7, 8 ਲੜੀਆਂ, ਇਹੋ ਜਿਹੇ ਕਦੀ ਨਹੀਂ ਵੇਖੇ ਜਿਹੋ ਜਿਹੇ ਹਾਲਾਤ ਹੁਣ ਪੰਜਾਬ 'ਚ ਬਣੇ। ਇਸ ਤਰੀਕੇ ਦੇ ਨਾਲ ਜਿਹੜੀ ਹਫੜਾ ਦਫੜੀ ਮੱਚੀ ਆ, ਇੰਨੇ ਲੋਕੀ ਓਪਰਚੁਨਿਸਟ ਹੋ ਗਏ ਨੇ, ਇਹ ਤੇ ਕਲਯੁੱਗ, ਵੱਡਾ ਕਲਯੁੱਗ ਆ ਗਿਆ। ਕੋਈ ਬੰਦਾ ਸ਼ਰਮ ਨਹੀਂ ਕਰਦਾ ਵੀ ਮੈਂ ਕਿੱਥੇ ਹਾਂ, ਮੈਂ ਕੀ ਕਰਨ ਲੱਗਾ, ਕੀ ਨਹੀਂ। ਆਪੋ ਆਪਣੀ ਪਈ ਆ, ਲੋਕਾਂ ਦਾ ਤਾਂ ਕਿਸੇ ਨੂੰ ਫਿਕਰ ਹੀ ਨਹੀਂ। ਕੋਈ ਬੰਦਾ ਲੋਕਾਂ ਦੀ ਫਿਕਰ ਦਾ, ਮੈਂ ਚੇਅਰਮੈਨ ਬਣ ਜਾ, ਮੈਂ ਐਮਐਲਏ ਬਣ ਜਾ, ਜੇ ਨਹੀਂ ਮੈਂ ਬਣਦਾ, ਮੈਂ ਉੱਧਰੋਂ ਬਣ ਜਾ। ਹੁਣ ਵੇਖਿਓ ਤੁਸੀਂ ਵੀ ਹਰ ਕੈਂਡੀਡੇਟ, ਹਰ ਪਾਰਟੀ ਦੇ ਵਿੱਚ ਇੱਕ ਇੱਕ ਪਾਰਟੀ ਦੇ ਦੋ ਦੋ, ਤਿੰਨ ਤਿੰਨ, ਚਾਰ ਚਾਰ ਕੈਂਡੀਡੇਟ ਨੇ, ਟਿਕਟ ਮਿਲਣੀ ਇੱਕ ਨੂੰ, ਅਤੇ ਜਿਹੜੇ ਦੋ ਦੋ ਤਿੰਨ ਤਿੰਨ ਇਹਨਾਂ ਦੀਆਂ ਫਿਰ ਕਿਉਂ ਲੱਗਣੀਆਂ? ਇਹ ਕੋਈ ਤਮਾਸ਼ਾ ਆਉਂਦਾ ਸਮਾਂ ਤਾਂ ਤੁਸੀਂ ਵੇਖਿਓ ਬਣਦਾ ਕੀ ਤਮਾਸ਼ਾ ਇੱਥੇ। ਇਹਨਾਂ ਲੋਕਾਂ ਨੇ ਤੇ ਐਸਾ ਕੀਤਾ, ਸ਼ਰਮ ਆਉਂਦੀ ਸਾਨੂੰ ਤਾਂ। ਇਹਨਾਂ ਨੂੰ ਰੱਬ ਦਾ ਡਰ ਨਹੀਂ, ਇਹਨਾਂ ਨੂੰ ਲੋਕਾਂ ਦਾ ਡਰ ਨਹੀਂ। ਇਹ ਬੰਦੇ ਦੇ ਪੁੱਤਾਂ ਦਾ ਕੰਮ ਹੀ ਕੋਈ ਨਹੀਂ ਕਰਦੇ ਜਿਹੜੇ ਇਹੋ ਜਿਹੇ ਕੁੱਤੇ ਭੱਜੇ ਫਿਰਦੇ ਆ।
ਢੀਂਡਸਾ ਸਾਹਿਬ, ਹੁਣ ਕੀ ਲੱਗਦਾ ਹੈਗਾ ਕਿ ਕਿਹੜੀ ਪਾਰਟੀ ਦੇ ਨਾਲ ਤੁਹਾਡੀ ਭਾਈਵਾਲੀ ਹੋ ਸਕਦੀ ਹੈ? ਕਿਸਾਨੀ ਮਸਲੇ ਤੋਂ ਪਹਿਲਾਂ ਤਾਂ ਇਹ ਗੱਲਾਂ ਸੀ ਕਿ ਸ਼ਾਇਦ ਬੀਜੇਪੀ ਦੇ ਨਾਲ ਤੁਸੀਂ ਭਾਈਵਾਲੀ ਕਰ ਸਕਦੇ ਹੋ।
ਦੇਖੋ ਅੱਜ ਨਹੀਂ, ਬੀਜੇਪੀ ਨਾਲ ਯਾਰ ਕਿਦੋਂ ਦੀ ਛੱਡੀ, ਅਜੇ ਵੀ ਬੀਜੇਪੀ ਦੀ ਗੱਲ ਕਰੀ ਜਾਂਦੇ ਹੋ। ਕਦੀ ਮੇਰੀ ਕੋਈ ਮੁਲਾਕਾਤ, ਕੋਈ ਕਿਸੇ ਨਾਲ ਗੱਲਬਾਤ ਵੀ ਹੋਈ ਤੇ ਮੈਨੂੰ ਕੋਈ ਦੱਸ ਦੇ। ਅਸੀਂ ਕਿਸਾਨੀ ਅੰਦੋਲਨ ਤੋਂ ਪਹਿਲਾਂ ਅਸੀਂ ਇਕੱਠੇ ਵੀ ਰਹੇ, ਸਾਡੀ ਨੇੜਤਾ ਵੀ ਰਹੀ ਹੈ, ਲੇਕਿਨ ਕੋਈ ਬੰਦਾ ਇਹ ਗੱਲ ਸਾਬਤ ਕਰ ਦੇ ਕਿ ਉਸ ਤੋਂ ਬਾਅਦ ਕੋਈ ਮੇਰੀ ਬੀਜੇਪੀ ਨਾਲ ਕਦੇ ਵੀ ਕੋਈ ਗੱਲਬਾਤ ਵੀ ਹੋਈ ਹੋਵੇ, ਟੈਲੀਫੋਨ ਵੀ ਹੋਇਆ ਹੋਵੇ।
ਨਹੀਂ, ਹੁਣ ਕਿਹੜੀ ਪਾਰਟੀ ਲੱਗਦੀ ਹੈ ਤੁਹਾਨੂੰ ਜਿਹਦੇ ਨਾਲ ਤੁਸੀਂ
ਨਹੀਂ,
ਇੱਕ ਗੱਲ ਸਮਝ ਲਓ,
ਭਾਈਵਾਲੀ?
ਅਜੇ ਕੋਈ
ਇੱਕ ਗੱਲ ਸਮਝ ਲਓ, ਜਿਹੜੀ ਪਾਰਟੀ ਨੂੰ ਕਿਸਾਨ ਦੁਸ਼ਮਣ ਸਮਝਦਾ, ਸਮਝੇ ਨਾ, ਉਸ ਪਾਰਟੀ ਨਾਲ ਸਾਡੀ ਕੋਈ ਭਾਈਵਾਲੀ ਨਹੀਂ ਹੋ ਸਕਦੀ, ਪਹਿਲੀ ਗੱਲ। ਦੂਜੀ ਗੱਲ ਇਹ ਭਈ ਜਿਸ ਨਾਲ ਵੀ ਸਾਡੀ ਗੱਲ ਹੋਏਗੀ ਚੋਣਾਂ ਵਿੱਚ, ਪ੍ਰੀ ਪੋਲ ਅਲਾਇੰਸ ਜਾਂ ਪੋਸਟ ਪੋਲ ਅਲਾਇੰਸ, ਅਸੀਂ ਆਪਣੀ ਵੱਖਰੀ ਨਿਆਰੀ ਹਸਤੀ Shiromani Akali Dal Sanyukt ਦੀ ਉਹ ਰੱਖ ਕੇ ਹੀ ਗੱਲ ਹੋਏਗੀ। ਨਾ ਅਸੀਂ ਕਿਸੇ ਹੋਰ ਦੇ ਸਿੰਬਲ ਤੇ ਲੜੀਏ, ਨਾ ਅਸੀਂ ਕਿਸੇ ਨਾਲ ਮੱਚ ਕਰੀਏ, ਸਮਝ ਗਏ? ਇਸ ਕਰਕੇ ਸਾਡੀ ਜਿਹੜੀ ਸੈਪਰੇਟ ਆਇਡੈਂਟੀਟੀ ਹੈ, ਅੱਜ ਇਹੀ ਫੈਸਲਾ ਹੋਇਆ ਕਿ ਅਸੀਂ ਆਪਣੀ ਆਇਡੈਂਟੀਟੀ ਕਿਸੇ ਕੀਮਤ ਤੇ ਨਹੀਂ।
ਵੀਰਦਿੰਦਰ ਜੀ, ਜਿਹੜੀ ਜੀ ਜੀ ਜੀ
ਇੱਕ ਦੱਸ ਤੁਹਾਨੂੰ ਕਿ ਸਾਡਾ ਅਸੀਂ ਇੱਕ ਸਿਧਾਂਤ ਤਿਆਰ ਹੋਏ ਆ। ਅਸੀਂ ਬੜੀਆਂ ਬੜੀਆਂ ਪੋਸਟਾਂ ਤੇ ਉਸ ਪਾਰਟੀ ਨਾਲ ਰਹੇ, ਅਸੀਂ ਕੋਈ ਉਹਨਾਂ ਨੂੰ ਆਪਣੀਆਂ ਕੁਰਬਾਨੀਆਂ ਵੀ ਬੜੀਆਂ ਕੀਤੀਆਂ, ਜੇਲ੍ਹਾਂ ਬੜੀਆਂ ਕੱਟੀਆਂ, ਹੋਰ ਬਹੁਤ ਕੁਝ ਹੋਇਆ, ਲੇਕਿਨ ਇੱਕ ਸਿਧਾਂਤ ਆ ਗਿਆ ਕਿ ਪੰਥਕ ਝੰਡਾ ਛੱਡਤਾ ਤੇ ਉਹਨਾਂ ਨੇ ਸਿਵਾਏ ਪੈਸੇ ਤੋਂ ਹੋਰ ਕੁਝ ਨਹੀਂ। ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੇ ਹੋਰ ਜਦੋਂ ਅਸੀਂ ਪੁੱਛਦੇ ਸੀ ਤਾਂ ਇੱਕੋ ਹੀ ਜਵਾਬ ਮਿਲਦਾ ਸੀ, ਸਿੱਟ ਬਣੀ ਹੋਈ ਹੈ, ਉਹਦਾ ਜਦੋਂ ਮਰਜ਼ੀ ਹੈ, ਉਹਦਾ ਜਦੋਂ ਜਵਾਬ ਉਹਦਾ ਆਊਗਾ ਅਸੀਂ ਪੂਰੀ ਸਜ਼ਾ ਉਹਨੂੰ ਦੇਵਾਂਗੇ। ਉਹ ਸਿਧਾਂਤ ਨੂੰ ਕਾਇਮ ਰੱਖਣ ਲਈ ਸਭ ਤੋਂ ਪਹਿਲਾਂ ਇਹ ਹੋਇਆ ਕਿ ਉਹਦੇ ਲਈ ਇਹ ਠੀਕ ਹੈ, ਸਾਡਾ ਇੱਕ ਮਕਸਦ ਇਹ ਵੀ ਹੈ ਕਿ ਉਹਨੂੰ ਅਚੀਵ ਕਰਨ ਲਈ ਅਗਰ ਪਾਵਰ 'ਚ ਵੀ ਆਉਣਾ ਜ਼ਰੂਰੀ ਹੁੰਦਾ ਹੈ, ਲੇਕਿਨ ਪਾਵਰ ਸਾਡੀ ਦੂਜੇ ਨੰਬਰ ਤੇ ਹੈ। ਪਹਿਲੇ ਨੰਬਰ ਤੇ ਸਾਡਾ ਧਰਮ ਹੈ ਤੇ ਸਾਡੇ ਸਿਧਾਂਤ ਹੈ।
ਜਿਸ ਤਰ੍ਹਾਂ ਵੀਰ ਦਵਿੰਦਰ ਜੀ ਨੇ ਗੱਲ ਕੀਤੀ ਕਿ ਅਸੀਂ ਆਪਣੇ ਸਿੰਬਲ ਤੇ ਇਲੈਕਸ਼ਨ ਲੜਾਂਗੇ, ਕਿਸੇ ਦੇ ਨਾਲ ਮਰਜ ਨਹੀਂ ਕਰਾਂਗੇ, ਆਪਣੇ ਸਿਧਾਂਤਾਂ ਤੇ ਪਾਰਟੀ ਨਾਲ ਕੀਤੀ ਹੈ। ਕਿਹਾ ਜਾ ਰਿਹਾ ਸੀ ਕਿ ਆਮ ਆਦਮੀ ਪਾਰਟੀ ਦੇ ਨਾਲ ਚਰਚਾਵਾਂ ਚੱਲ ਰਹੀਆਂ, ਪਰਮਿੰਦਰ ਜੀ ਦੀ ਦਿੱਲੀ ਦੇ ਡਿਪਟੀ ਸੀਐਮ ਹੈ ਜਿਹੜੇ ਮਨੀਸ਼ ਸਿਸੋਦੀਆ, ਉਹਨਾਂ ਦੇ ਨਾਲ ਮੁਲਾਕਾਤ ਹੋਈ ਹੈ। ਤੁਹਾਡੀ ਪਾਰਟੀ ਵੱਲੋਂ ਜੋ ਜਾਣਕਾਰੀ ਆਈ ਮੀਡੀਆ ਦੇ ਵਿੱਚ ਕਿ 25 ਸੀਟਾਂ ਦੀ ਮੰਗ ਕੀਤੀ ਜਾ ਰਹੀ ਸੀ, ਪਰ ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਮਰਜ ਕੀਤਾ ਜਾਵੇ। ਤਾਂ ਫਿਲਹਾਲ ਦੀ ਘੜੀ ਜੇਕਰ ਗੱਲਬਾਤ ਕਰੀ ਜਾਵੇ ਤਾਂ ਕਿੱਥੇ ਜੇ ਖੜੀ ਗੱਲਬਾਤ ਨਜ਼ਰ ਆਉਂਦੀ ਹੈ?
1, 2 ਤੇ 3। ਸਾਡੀ ਪਾਰਟੀ ਜਿਹੜੀ ਆ ਉਹ ਪੋਲੀਟੀਕਲ ਪਾਰਟੀ ਆ, ਧਰਮ ਤੇ ਖੜੀ ਆ, ਅਸੂਲਾਂ ਤੇ ਖੜੀ ਆ, ਔਰ ਜੋ ਅਸੀਂ ਕਹਿ ਰਹੇ ਆ ਤੁਸੀਂ ਵੇਖ ਲਓ, ਇਹੋ ਹੀ ਕੁਝ ਹੋਵੇਗਾ। ਅਸੀਂ ਬਿਲਕੁਲ ਆਪਣੇ ਨਿਸ਼ਾਨ ਤੇ ਆਪਣੀ ਪਾਰਟੀ ਦੇ ਵੱਲੋਂ ਲੜਾਂਗੇ, ਕਿਸੇ ਦੇ ਨਾਲ ਨਾ ਮਰਜ ਹੋਣਾ, ਨਾ ਕਿਸੇ ਦੇ ਨਿਸ਼ਾਨ ਤੇ ਲੜਨਾ, ਨਾ ਕਿਸੇ ਦੇ ਬਿੱਲ ਬਣਨੇ। ਅਸੀਂ ਹੱਕ ਸੱਚ ਦੀ ਲੜਾਈ ਲੜਨੀ ਆ, ਅਸੀਂ ਲੰਮੀ ਲੜਾਈ ਲੜਨੀ ਆ। ਸਾਨੂੰ ਕੋਈ ਇਲੈਕਸ਼ਨ ਨਹੀਂ ਵੀ 2 ਮਹੀਨੇ ਨੂੰ। ਅਸੀਂ ਬੜੇ ਦੋ ਦੋ ਤਿੰਨ ਤਿੰਨ ਚਾਰ ਚਾਰ ਵਾਰ ਵਜ਼ੀਰ, ਐਮਪੀ ਸਭ ਕੁਝ ਬਣ ਗਏ, ਸਾਨੂੰ ਤੇ ਪਤਾ ਕੁਛ ਵੀ ਨਹੀਂ ਇਹਦੇ ਵਿੱਚ। ਆਹ ਲੋਕੀ ਤਰਾਸ ਤਰਾਸ ਕਰਦੇ, ਕਿਸੇ ਨੇ ਸਿਆਣੇ ਬਣਨਾ ਹੀ ਨਹੀਂ, ਕਿਸੇ ਨੇ ਕੋਈ ਦੀ ਗੱਲ ਕਰਨੀ ਨਹੀਂ, ਮਰਦਾਂ ਵਾਲੀ ਗੱਲ ਕਰਨੀ ਨਹੀਂ, ਸਾਰੇ ਨੇ ਭੇਡਾਂ ਹੀ ਬਣ ਜਾਣਾ। ਨਹੀਂ ਨਹੀਂ, ਇਹ ਤੁਸੀਂ ਬਿਲਕੁਲ ਜਿਹੜੀ ਗੱਲ ਅਸੀਂ ਕਰ ਰਹੇ ਹਾਂ।
ਨਹੀਂ, ਮੈਂ ਤਾਂ ਉਹੀ ਪੁੱਛ ਰਿਹਾ ਨਾ ਜੀ, ਮਤਲਬ ਜਿਹੜੀ ਇਹ ਦੋ ਚੀਜ਼ਾਂ ਕਿ ਤੁਸੀਂ 25 ਸੀਟਾਂ ਦੀ ਮੰਗ ਕਰ ਰਹੇ ਹੋ, ਉਹ ਮਰਜ ਦੀ ਮੰਗ ਕਰ ਰਹੇ ਹੋ, ਤਾਂ ਗੱਲ ਕਿੱਥੇ ਖੜੀ? ਮੈਂ ਇਹ ਕਹਿ ਰਿਹਾ।
ਇਸ ਤਰ੍ਹਾਂ ਦੀ ਕੋਈ ਗੱਲ ਹੀ ਨਹੀਂ ਹੋਈ, ਇਹ ਡਿਸਕਸ਼ਨ
ਕੋਈ ਗੱਲ ਹੀ ਨਹੀਂ ਹੋਈ ਕਦੇ। ਇੱਕ ਮੈਨੂੰ ਸੁਣ ਲਓ, ਮੇਰਾ ਲੜਕਾ ਹੈ ਪਰਮਿੰਦਰ ਸਿੰਘ, ਉਹਨੇ ਅੱਜ ਤੱਕ ਮੇਰੇ ਨਾਲ ਗੱਲ ਨਹੀਂ ਕੀਤੀ ਕਿ ਉਹਦੀ ਕੋਈ ਸਿਸੋਦੀਆ ਨੂੰ। ਤੁਸੀਂ ਸੋਚੋ, ਅੱਜ ਪਹਿਲੀ ਵਾਰੀ ਖਬਰ ਸੁਣ ਰਿਹਾ ਕਿ ਉਹਦੀ ਕੋਈ ਸਿਸੋਦੀਆ ਨਾਲ ਮੀਟਿੰਗ ਹੋਈ ਹੈ। ਜੇ ਹੁੰਦੀ ਤਾਂ ਮੈਨੂੰ ਦੱਸਦਾ ਘੱਟੋ ਘੱਟ।
ਪਾਰਟੀ ਦੀ ਤੁਸੀਂ ਕਿਸੇ ਹੋਰ ਲੀਡਰ ਦੀ ਜਾਂ ਪਾਰਟੀ ਲੈਵਲ ਦੀ ਕੋਈ ਹਾਲੇ ਤੱਕ ਆਪ ਨਾਲ ਗੱਲਬਾਤ ਹੋ ਪਾਈ ਕਿਸੇ ਲੀਡਰ
ਨਹੀਂ, ਉਹਨਾਂ ਦੀ ਕੋਈ ਆਪਣੇ ਤੌਰ ਤੇ ਅੱਜ ਰੋਕਤਾ ਉਹਨਾਂ ਨੂੰ ਵੀ ਕੋਈ ਆਪਣੇ ਤੌਰ ਤੇ ਕੋਈ ਕਰਦੇ
ਇਸ ਤੋਂ ਪਹਿਲਾਂ ਦੀ ਗੱਲ ਹੀ ਕਰ ਰਿਹਾ ਜੀ ਮੈਂ, ਇਸ ਤੋਂ ਪਹਿਲਾਂ ਕੋਈ ਗੱਲਬਾਤ ਹੋਈ?
ਕੋਈ ਹੋਈ ਹੁੰਦੀ ਹੈ ਸਾਡੀ ਘੱਟੋ ਘੱਟ ਸਾਡੀ ਨਹੀਂ ਉੱਪਰ ਲੈਵਲ ਤੇ ਸਾਡੇ ਕੋਲ ਆਉਂਦੇ ਬੰਦੇ।
ਪਰ ਜਿਸ ਤਰ੍ਹਾਂ ਵੀਰ ਦਵਿੰਦਰ ਜੀ ਜ਼ਿਕਰ ਕਰ ਰਹੇ ਕਿ ਅਸੀਂ ਮਰਜ ਨਹੀਂ ਹੋਣਾ, ਤਾਂ ਮਰਜ ਦੀ ਗੱਲ ਕਿੱਥੋਂ ਆਉਂਦੀ ਹੈਗੀ ਜਦੋਂ ਕਹਿੰਦੇ ਕਿ ਮਰਜ ਨਹੀਂ ਹੋਣਾ?
ਨਹੀਂ, ਅਸੀਂ ਤੁਹਾਨੂੰ ਤੁਹਾਡਾ ਸਵਾਲ ਸੀ, ਅਸੀਂ ਤੁਹਾਡੇ ਸਵਾਲ ਦਾ ਜਵਾਬ ਨਹੀਂ, ਉਦੋਂ ਪਹਿਲਾਂ ਸਰਗੋਸ਼ੀਆਂ ਤਾਂ ਹੁੰਦੀਆਂ ਨੇ ਨਾ, ਤੁਸੀਂ ਵੀ ਸਰਗੋਸ਼ੀਆਂ ਦਾ ਹੀ ਜ਼ਿਕਰ ਕਰ ਰਹੇ ਹੋ।
ਸਵਾਲ ਤੋਂ ਪਹਿਲਾਂ ਦਾ ਜਵਾਬ ਜੀ ਜੀ।
ਉਹ ਸਭ ਸਰਗੋਸ਼ੀਆਂ ਬੇਸਿੱਟਾ ਹੁੰਦੀਆਂ।
ਮਤਲਬ ਸਰਗੋਸ਼ੀਆਂ ਤੁਹਾਡੇ ਤੱਕ ਵੀ ਪਹੁੰਚੀ ਹੈ।
ਬੇਸਿੱਟਾ, ਸਰਗੋਸ਼ੀਆਂ ਬੇਸਿੱਟਾ ਸਾਰੀਆਂ। ਜਿਹੜੀ ਅੱਜ ਗੱਲ ਕਰ ਰਹੇ ਹਾਂ, ਇਹ ਨੀਤੀ ਗੱਲ ਹੈ।
ਇਹ ਭਰੋਸੇ ਯੋਗ ਝੂਠ।
ਇਹ ਆ ਨਾ, ਇਹ ਉਹਨਾਂ ਦੀਆਂ ਗੱਲਾਂ
ਮੈਂ ਸਾਹਮਣੇ ਕਰ, ਠੀਕ ਹੈ ਨਾ? ਇਸ ਕਰਕੇ ਉਹ ਸਾਰੀਆਂ ਜਿਹੜੀਆਂ ਨੇ ਉਹਦੇ 'ਚ ਤੁਸੀਂ ਫਿਲਹਾਲ ਸਟਾਪ ਲਾ ਦਿਓ। ਜਿਹੜੀ ਗੱਲ ਹੋਏਗੀ, ਦੇਖੋ, pre poll alliance, post poll alliance political ਪਾਰਟੀਆਂ ਕਰਦੀਆਂ ਨੇ, ਠੀਕ ਹੈ ਨਾ? ਜਦੋਂ ਕੋਈ ਜਿਹੜਾ ਸਾਡੀ ਵਿਚਾਰਧਾਰਾ ਨੂੰ ਸਹਾਨੁਭੂਤੀ ਦਿਖਾਏਗਾ, ਹਮਦਰਦੀ ਦਿਖਾਏਗਾ, ਜਿਹੜੀਆਂ ਗੱਲਾਂ ਸਾਡੇ ਸਰਪ੍ਰਸਤ ਸਾਹਿਬ ਨੇ ਕਹੀਆਂ ਨੇ, ਪ੍ਰਧਾਨ ਜੀ ਨੇ ਕਹੀਆਂ ਨੇ, ਉਹ ਜੇ ਸਾਡੇ ਉਸ ਹਿਸਾਬ ਨਾਲ ਨੇੜੇ ਆਉਣਗੇ ਤਾਂ ਪ੍ਰੀ ਪੋਲ ਅਲਾਇੰਸ ਵੀ ਹੋ ਸਕਦਾ, ਪੋਸਟ ਪੋਲ ਅਲਾਇੰਸ ਵੀ ਹੋ ਸਕਦਾ। ਅਸੀਂ ਓਪਨ ਆ ਅਲਾਇੰਸ ਲਈ, ਬੂਹੇ ਨਹੀਂ ਬੰਦ ਕੀਤੇ, ਪਰ ਸਾਡੀਆਂ ਇਹ ਜਿਹੜੀਆਂ ਸ਼ਰਤਾਂ ਨੇ, ਅੱਡਰੀ ਹਸਤੀ, ਸਮਝ ਗਏ, ਆਪਣਾ ਸਿੰਬਲ, ਸਾਡਾ ਪ੍ਰੋਗਰਾਮ, ਪੰਥਕ ਪ੍ਰੋਗਰਾਮ, ਇਹਦੇ ਪ੍ਰਤੀ ਵੀ ਉਹਨਾਂ ਦੀ ਸਹਿਮਤੀ ਹੋਣੀ ਜ਼ਰੂਰੀ ਹੈ। ਇਸ ਕਾਰ ਰੇਖਾ ਦੇ ਵਿੱਚ ਵਿੱਚ ਗੱਲਬਾਤ ਜਿਹੜੀ ਹੈ ਉਹ ਹੋ ਸਕਦੀ।
ਵੀਡੀਓ ਦੇ ਤੁਸੀਂ ਕਿਹਾ ਵੀ ਜਿਹੜੀ ਪਾਰਟੀ ਨੂੰ ਕਿਸਾਨ ਆਪਣੀ ਮੰਨਦੇ ਆ, ਜਿਹੜੀ ਦਾ ਆਪਣਾ ਨਹੀਂ ਮੰਨਦੇ, ਵਿਰੋਧੀ ਮੰਨਦੇ ਨੇ। ਪੰਜਾਬ 'ਚ ਹਰ ਇੱਕ ਪਾਰਟੀ ਦਾ ਵਿਰੋਧ ਹੋ ਰਿਹਾ, ਕਿਸਾਨਾਂ ਵੱਲੋਂ ਕੀਤਾ ਜਾ ਰਿਹਾ।
ਨਹੀਂ, ਸਾਡਾ ਨਹੀਂ ਹੋ ਰਿਹਾ।
ਸਾਡੇ ਕਿਤੇ ਨਹੀਂ ਹੋਇਆ।
ਤੁਹਾਨੂੰ ਛੱਡ ਕੇ ਬਾਕੀ ਤੁਸੀਂ ਕਹਿੰਦੇ ਨਾ ਅਲਾਈਅੰਸ ਉਹਦੇ ਨਾਲ ਕਰ ਸਕਦੇ ਆ ਜਾਂ ਉਹਦੇ ਨਾਲ ਜੁੜ ਸਕਦੇ ਆ।
ਨਹੀਂ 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 ਨਹੀਂ, ਫਿਰ ਜੇ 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 ਨਹੀਂ ਨਹੀਂ, ਤੁਸੀਂ ਦੇਖੋ, ਜਿਹੜਾ ਪੰਜਾਬ ਦਾ ਆਉਣ ਵਾਲਾ ਸਮਾਂ ਹੈਗਾ ਨਾ, ਉਹਦੇ ਤੇ ਕਿਸਾਨ ਅੰਦੋਲਨ, ਕਿਸਾਨ ਅਨਰੈਸਟ, ਇਹ ਸਭ ਤੋਂ ਵੱਡਾ ਡਿਸਾਈਡਿੰਗ ਫੈਕਟਰ ਹੋਏਗਾ ਪੰਜਾਬ, ਸਮਝ ਗਏ? ਸਾਡੀ ਪਾਰਟੀ ਕੱਲੀ ਸੰਯੁਕਤ, ਜਿਹੜਾ Shiromani Akali Dal Sanyukt, ਕੱਲੀ ਐਸੀ ਪਾਰਟੀ ਹੈ ਜਿਹਦਾ ਉਹ ਕਿਤੇ ਵਿਰੋਧ ਨਹੀਂ ਕਰ ਰਿਹਾ। ਕਿਤੇ ਸਾਡੇ ਲੀਡਰ ਦਾ ਘਿਰਾਓ ਨਹੀਂ ਹੋਇਆ, ਕਿਸੇ ਸਾਡੀ ਮੀਟਿੰਗ 'ਚ ਉਹਨਾਂ ਨੇ ਨਹੀਂ ਖਲਲ ਪਾਇਆ। ਕਿਉਂ ਨਹੀਂ ਪਾਇਆ? ਕਿਉਂਕਿ ਜਦ ਤੋਂ ਆਗਾਜ਼ ਹੋਇਆ ਮੋਰਚੇ ਦਾ, ਅਸੀਂ ਪੂਰੀ ਤਰ੍ਹਾਂ ਤਨ ਮਨ ਧਨ ਹਰ ਤਰੀਕੇ ਨਾਲ ਕਿਸਾਨਾਂ ਦੇ ਨਾਲ, ਸਮਝ ਗਏ? ਇਸ ਵਾਸਤੇ ਕਿਉਂਕਿ ਜਿਹੜਾ ਆਉਣ ਵਾਲਾ ਸਮਾਂ, ਉਹਦੇ 'ਚ ਜਿਹੜਾ ਨਿਰਣਾਇਕ ਰੋਲ ਹੈ ਉਹ ਕਿਸਾਨ ਅੰਦੋਲਨ ਦਾ ਹੋਏਗਾ। ਇਹ ਸਭ ਨੂੰ ਮੰਨ ਕੇ ਚੱਲਣਾ ਚਾਹੀਦਾ। ਤੇ ਅਸੀਂ ਉਸ ਪਾਰਟੀ ਨਾਲ ਸਾਡਾ ਅਲਾਇੰਸ ਨਹੀਂ ਹੋ ਸਕਦਾ ਜਿਹੜੀ ਪਾਰਟੀ ਬਾਰੇ ਹਰ ਰੋਜ਼ ਕਿਸਾਨ ਕਹਿੰਦੇ ਨੇ। ਜਿਹੜੀ ਸਿੱਧੀ ਗੱਲ ਹੈ, ਜਿਹੜੀ ਪਾਰਟੀ ਤਿੰਨ ਉਹ ਕਾਨੂੰਨ ਲਿਆਈ ਹੈ ਜਿਹੜੇ ਕਿਸਾਨ ਵਿਰੋਧੀ ਨੇ।
ਤੁਹਾਡਾ ਇੱਕ ਵੱਲ ਇਸ਼ਾਰਾ ਤੁਹਾਡਾ।
ਜੀ, ਮੈਂ ਤਾਂ ਹੁਣ ਬੜੀ ਸਾਫ਼ ਗੱਲ ਕਰ ਰਿਹਾ।
ਤੁਸੀਂ ਕਹਿ ਰਹੇ ਹੋ ਬਾਕੀ ਦਾ Shiromani Akali Dal ਦਾ ਵਿਰੋਧ ਹੁੰਦਾ, ਕਾਂਗਰਸ ਦਾ ਵਿਰੋਧ ਵੀ ਲਗਾਤਾਰ ਹੋ ਰਿਹਾ ਹੈ ਪੰਜਾਬ 'ਚ।
ਨਹੀਂ। ਸਾਡਾ ਇਸ਼ਾਰਾ ਨਹੀਂ, ਪੰਜਾਬ ਦੇ ਸਭ ਲੋਕਾਂ ਦਾ ਇਸ਼ਾਰਾ ਵਾ ਕਿ ਉਹਨਾਂ ਨੇ ਹੀ ਬੇੜਾ ਗਰਕ ਕੀਤਾ।
ਹਾਂ,
ਜੇ ਕਿਤੇ ਉਹ ਬੀਬੀ ਹਰਸਿਮਰਤ ਕੌਰ ਬਾਦਲ, ਮੈਂ ਵੀ ਲੋਕ ਸਭਾ ਦਾ ਮੈਂਬਰ ਰਿਹਾ, ਵਜ਼ੀਰ ਵੀ ਦੋ ਵਾਰ ਰਿਹਾ, ਤੇ ਜੇ ਬੀਬੀ ਹਰਸਿਮਰਤ ਕੌਰ ਜਦੋਂ ਆਰਡੀਨੈਂਸ ਆਇਆ ਸੀ ਉਦੋਂ ਇਹ ਗੱਲ ਆਂਦੀ ਵੀ ਜੇ ਤੁਸੀਂ ਇਹ ਕੰਮ ਕਰਨਾ ਤਾਂ ਮੈਂ ਚੱਲੀ ਜਾਊ, ਤੇ ਇਹ ਕੰਮ ਨਾ ਇਹ ਤਾਂ ਪਾਇਆ ਹੀ ਇਹਨਾਂ ਨੇ, ਕੰਮ ਹੀ ਸਾਰਾ ਇਹਨਾਂ ਨੇ। ਫਿਰ ਐਕਟ ਬਣਨ ਤੋਂ ਬਾਅਦ ਕਿਹਾ ਇਹਦੇ ਨਾਂ ਦਾ ਐਕਟ ਹੀ ਕੋਈ ਨਹੀਂ। ਔਰ ਉਹ ਗਰੀਬ ਆਦਮੀ ਜਿਹੜਾ ਪ੍ਰਕਾਸ਼ ਸਿੰਘ ਬਾਦਲ ਬੁੱਢੇ ਬਾਰੇ ਉਹਨੂੰ ਨਰਕ ਦੀ ਪੌੜੀ ਚੜਾਤਾ, ਉਹਦੇ ਕੋਲ ਵੀ ਖਵਾਤਾ, ਇਹਦੇ ਨਾਲ ਦਾ ਕੋਈ ਹਿੰਦੀ ਦਾ ਵਧੀਆ
ਗਰੀਬ ਆਦਮੀ
ਤੇ ਹੁਣ ਕਿਸਾਨਾਂ ਦੀਆਂ ਗੱਲਾਂ ਕਰਦੇ ਤੇ ਕਿਸਾਨ ਦੇ ਮਗਰ ਮਗਰ ਉਹਨਾਂ ਦੇ ਭੱਜੇ ਫਿਰਦੇ ਆ।
ਇੱਕ ਚੀਜ਼ ਮੈਂ ਹੋਰ ਵਾਜ਼ਿਆ ਕਰਦਾ ਕਿ ਜਿਸ ਦਿਨ ਜਿਹੜਾ ਆਰਡੀਨੈਂਸ ਦਾ ਡਰਾਫਟ ਆਇਆ, ਹਰ ਆਰਡੀਨੈਂਸ ਰਾਸ਼ਟਰਪਤੀ ਕੋਲ ਜਾਣ ਤੋਂ ਪਹਿਲਾਂ ਉਹਦੀ ਅਪਰੂਵਲ ਕੈਬਨਿਟ ਕਰਦੀ।
ਹਾਂਜੀ।
ਇਹ ਆਰਡੀਨੈਂਸ ਦਾ ਡਰਾਫਟ ਕੈਬਨਿਟ 'ਚ ਆਇਆ। ਕੈਬਨਿਟ ਦੀ ਮੀਟਿੰਗ ਵਿੱਚ ਬੀਬੀ ਹਰਸਿਮਰਤ ਕੌਰ ਬਾਦਲ ਮੌਜੂਦ ਸੀ ਔਰ ਉਹ ਡਰਾਫਟ ਜਿਹੜਾ ਹੈਗਾ ਯੂਨਾਨੀਮਸਲੀ ਕੈਬਨਿਟ ਨੇ ਅਪਰੂਵ ਕੀਤਾ। ਜਦੋਂ ਕੋਈ ਵੀ ਡਰਾਫਟ ਕੈਬਨਿਟ 'ਚ ਅਪਰੂਵ ਹੁੰਦਾ ਹੈ, ਉਹਦਾ ਏਜੰਡਾ ਸਾਰੇ ਵਜ਼ੀਰਾਂ ਨੂੰ ਸਰਕੂਲੇਟ ਹੁੰਦਾ ਹੈ, ਉਹ ਪੜ੍ਹ ਕੇ ਆਉਂਦੇ, ਇਹ ਵੀ ਪੜ੍ਹ ਕੇ ਗਏ, ਇਹਨਾਂ ਨੇ ਉੱਥੇ ਉਹਨੂੰ ਮਨਜ਼ੂਰ ਕੀਤਾ। ਉਸ ਤੋਂ ਬਾਅਦ ਅਗਲੇ ਦਿਨ ਰਾਸ਼ਟਰਪਤੀ ਨੇ ਪ੍ਰੋਮਲਗੇਟ ਕੀਤੇ ਨੇ ਆਰਡੀਨੈਂਸ। ਉਸ ਤੋਂ ਬਾਅਦ ਦੂਜੀ ਵਾਰ ਜਦੋਂ ਕੋਈ ਬਿੱਲ ਜਿਹੜਾ ਹੈਗਾ ਉਹ ਪਾਰਲੀਮੈਂਟ ਤੁਸੀਂ ਪੇਸ਼ ਕਰਨਾ, ਉਹ ਬਿੱਲ ਜਿਹੜਾ ਹੈਗਾ ਉਹਨੂੰ ਕੈਬਨਿਟ ਅਪਰੂਵ ਕਰਦੀ, ਸਮਝ ਗਏ? ਜਿਹੜੇ ਆਰਡੀਨੈਂਸ ਤੋਂ ਬਾਅਦ ਪੰਜਾਬ 'ਚ ਵਿਰੋਧ ਸ਼ੁਰੂ ਹੋ ਗਿਆ, ਕਿਸਾਨ ਅੰਦੋਲਨ ਸ਼ੁਰੂ ਹੋ ਗਿਆ, ਜਦੋਂ ਉਹ ਆਰਡੀਨੈਂਸ ਬਿੱਲ ਦੇ ਰੂਪ ਵਿੱਚ ਕੈਬਨਿਟ 'ਚ ਅਪਰੂਵ ਹੋਇਆ, ਉਦੋਂ ਫੇਰ ਬੀਬੀ ਹਰਸਿਮਰਤ ਕੌਰ ਬਾਦਲ ਉੱਥੇ ਮੌਜੂਦ ਸੀ। She approved the ordinance, she approved the draft of the bill that was presented in the Lok Sabha. ਤੇ ਜਦੋਂ ਉਹ ਲੋਕ ਸਭਾ 'ਚ ਆ ਗਿਆ ਤੇ ਉਦੋਂ ਕਹਿਤਾ ਜੀ, ਫਿਰ ਸੁਖਬੀਰ ਨੇ ਕਿਹਾ ਸੀ ਇਹਦਾ ਵਿਰੋਧ ਕਰਦੇ ਹਾਂ।
ਨਾ, ਨਾ, ਨਾ,
ਬੀਬੀ ਤਾਂ ਅਪਰੂਵ ਕਰਕੇ ਆਈ ਹੈ।
ਉਦੋਂ ਵੀ ਨਹੀਂ ਕੀਤਾ।
ਉਦੋਂ ਨਹੀਂ ਕੀਤਾ ਵਿਰੋਧ।
ਜਦੋਂ ਲੋਕਾਂ ਨੇ ਘਿਰਾਓ
ਨਹੀਂ, ਉਹ ਮੈਂ ਦੱਸਦਾ, ਜਦੋਂ ਉਹ ਬਿੱਲ ਜਿਹੜਾ ਹੈਗਾ ਪੇਸ਼ ਹੋਇਆ ਨਾ, ਉਦਣ ਸਦਨ 'ਚ ਸੁਖਬੀਰ ਨੇ ਕਿਹਾ ਵੀ ਅਸੀਂ ਜੀ ਇਹਦਾ ਵਿਰੋਧ ਕਰਦੇ ਹਾਂ, ਕਿਉਂਕਿ ਬਾਦਲ ਪਿੰਡ 'ਚ ਉਹਨਾਂ ਦੇ ਘਰ ਦੀ ਘੇਰਾਬੰਦੀ ਕੀਤੀ ਸੀ ਕਿਸਾਨਾਂ ਨੇ ਚਾਰੇ ਪਾਸੇ। ਇਹ ਮੈਂ ਇਸ ਕਰਕੇ ਤੁਹਾਡੇ ਧਿਆਨ 'ਚ ਲਿਆ ਰਿਹਾ, ਮੈਂ ਆਰਟੀਆਈ ਪਾਈ, ਆਰਟੀਆਈ ਪਾ ਕੇ ਕੈਬਨਿਟ ਸੈਕਟਰੀਏਟ ਤੋਂ ਇਨਫੋਰਮੇਸ਼ਨ ਮੰਗੀ ਵੀ ਜਿਹੜਾ ਆਰਡੀਨੈਂਸ ਸੀਗਾ ਉਹ ਤੁਸੀਂ ਜਿਵੇਂ ਕਹਿੰਦੀ ਸੀ ਵੀ ਮੈਂ ਵਿਰੋਧ ਕੀਤਾ, ਵੀ ਸਾਨੂੰ ਇਹ ਦੱਸੋ ਕਿ ਹਰਸਿਮਰਤ ਕੌਰ ਬਾਦਲ ਨੇ ਆਰਡੀਨੈਂਸ ਦਾ ਵਿਰੋਧ ਕੀਤਾ ਜਾਂ ਇਹਨੇ ਆਪਣਾ ਵਿਰੋਧ ਉੱਤੇ ਨੋਟ ਕਰਾਇਆ। ਉਹਨਾਂ ਦਾ ਜਵਾਬ ਆਇਆ ਕਿ as per the record of the cabinet secretariat, there is nothing to suggest that any member of the Council of Ministers has opposed the draft of the ordinance. ਤੇ ਫਿਰ ਇਹ ਫਰਾਡ ਇੱਥੇ ਕਿਉਂ ਕਰਦੇ? ਇਹੋ ਹੀ ਜਵਾਬ ਕੈਬਨਿਟ ਦਾ ਹੈ।
5 ਮਹੀਨੇ ਲੱਗੇ ਰਹੇ ਗੱਲ ਤੇ।
ਤੇ ਅੱਡੀਆਂ ਚੁੱਕ ਚੁੱਕ ਕੇ ਉਹਦੇ ਹੱਕ 'ਚ ਬੋਲਦੇ ਰਹੇ, ਸਫਾਈਆਂ ਦਿੰਦੇ ਰਹੇ।
3 ਮਹੀਨੇ।
ਅੱਛਾ, ਹੁਣ ਗੱਪ ਤੇ ਗੱਪ ਮਾਰੀ ਜਾ ਰਹੇ ਨੇ। ਅਸੀਂ ਆਹ ਸਰਦਾਰ ਬੀਰ ਸਿੰਘ ਬੈਠੇ ਨੇ, ਸਭ ਤੋਂ ਪਹਿਲਾਂ ਚਿੱਠੀ ਪ੍ਰਧਾਨ ਮੰਤਰੀ ਆਰਡੀਨੈਂਸ ਦੇ ਖਿਲਾਫ ਅਸੀਂ ਲਿਖੀ, ਮੈਂ ਲਿਖੀ।
ਕਿ ਇਹ ਆਰਡੀਨੈਂਸ ਕਿਸਾਨਾਂ ਦੇ ਐਂਟੀ ਨੇ, ਇਹਨਾਂ ਨੂੰ ਨਾ ਇੰਪਲੀਮੈਂਟ ਕਰੋ, ਪਰ ਉਹਨਾਂ ਨੂੰ ਬਿੱਲ ਬਣਾਤਾ, ਚਲੋ ਉਹਨਾਂ ਨੇ ਜਵਾਬ ਵੀ ਨਹੀਂ ਕੋਈ ਦਿੱਤਾ ਉਹਦਾ। ਇਸੇ ਤਰ੍ਹਾਂ ਅਸੀਂ ਪਹਿਲੇ ਫਰੋਮ the ਡੇ 1 ਅਸੀਂ ਉਹਦੀ ਅਪੋਜ਼ ਕਰ ਰਹੇ ਹਾਂ ਤੇ ਇਸੇ ਕਰਕੇ ਸਾਡੇ ਨਾਲ ਉਹਨਾਂ ਦਾ ਕਦੀ ਵੀ ਕੋਈ ਟਕਰਾਅ ਨਹੀਂ ਹੋਇਆ, ਕਿਉਂਕਿ ਅਸੀਂ ਸਾਡੇ ਵਰਕਰ ਵੀ ਉੱਥੇ ਹੁਣ ਵੀ ਬੈਠੇ ਨੇ ਬਹੁਤ। ਅਸੀਂ ਹਰ ਹਰ ਇਸ਼ੂ ਤੇ ਉਹਨਾਂ ਦੀ ਸਪੋਰਟ ਕਰਦੇ ਹਾਂ। ਇਸ ਕਰਕੇ ਨਹੀਂ ਕਿ ਉਹ ਸਾਨੂੰ ਕੋਈ ਪਿਆਰੇ ਨੇ, ਇਸ ਕਰਕੇ ਕਿਉਂਕਿ ਇਹ ਕਿਸਾਨੀ ਦੇ ਖਿਲਾਫ ਹੈ ਜਿਹੜਾ, ਸਾਰੇ ਦੇਸ਼ ਦੇ ਖਿਲਾਫ ਹੈ। ਜੇ ਕਿਸਾਨ ਪੈਦਾ ਨਹੀਂ ਕਰੂਗਾ ਤੇ ਫਿਰ ਖਾਊ ਕੌਣ, ਕਿੱਥੋਂ ਪੇਟ ਕਿਹਦਾ ਭਰੂਗਾ? ਇਸ ਕਰਕੇ ਸਿਧਾਂਤਕ ਤੌਰ ਤੇ ਅਸੀਂ ਪਹਿਲੇ ਦਿਨ ਤੋਂ ਕਿਸਾਨਾਂ ਦੇ ਨਾਲ ਖੜੇ ਹਾਂ, ਉਹਨਾਂ ਦੀ ਐਜੀਟੇਸ਼ਨ ਦੇ ਨਾਲ ਖੜੇ ਹਾਂ ਔਰ ਉਹਨੂੰ ਹਮੇਸ਼ਾ ਉਹਨਾਂ ਬਿੱਲਾਂ ਨੂੰ, ਉਹਨਾਂ ਆਰਡੀਨੈਂਸਾਂ ਨੂੰ ਅਸੀਂ ਅਪੋਜ਼ ਕੀਤਾ।
ਦੋ ਸਵਾਲ ਨੇ ਜੀ। ਇੱਕ ਤਾਂ ਕੀ ਤੁਹਾਡਾ ਜਿਹੜਾ ਗਠਬੰਧਨ ਹੈ ਮੁੱਖ ਮੰਤਰੀ ਦਾ ਚਿਹਰਾ ਅਨਾਉਂਸ ਕਰਕੇ ਲੜੇਗਾ? ਪਹਿਲਾ ਸਵਾਲ ਤਾਂ ਇਹ ਹੈ ਜੀ। ਦੂਸਰਾ ਸਵਾਲ ਇਹ ਹੈ ਵੀ ਜਿਹੜੀ ਤੁਸੀਂ ਜਿੱਦਾਂ ਗੱਲ ਕੀਤੀ ਹੈ ਕਿ ਕੁਝ ਹਮਖਿਆਲੀ ਪਾਰਟੀਆਂ ਦੇ ਨਾਲ ਜਿਹੜੇ ਸਾਡੇ ਪ੍ਰਿੰਸੀਪਲ ਮੰਨਣ ਨੂੰ ਤਿਆਰ ਆ, ਉਹਨਾਂ ਦੇ ਨਾਲ ਸਮਝੌਤੇ ਹੋ ਸਕਦੇ ਆ, ਤਾਂ ਕੋਈ ਸੀਟਾਂ ਦੀ ਸਿਲੈਕਸ਼ਨ ਕੀਤੀ ਗਈ ਹੈ ਕਿ ਆਹ ਆਹ ਸੀਟਾਂ ਸਾਡੇ ਕੋਲ ਰਹਿਣੀਆਂ ਚਾਹੀਦੀਆਂ ਜਾਂ ਆਹ ਸੀਟਾਂ ਅਸੀਂ ਛੱਡ ਸਕਦੇ ਦੂਸਰੀ ਪਾਰਟੀ ਲਈ?
ਇਸ ਸਟੇਜ ਤੇ ਅਸੀਂ ਕਿਸ ਕੋਈ ਨਹੀਂ ਗਏ ਪ੍ਰੈਸ ਨੂੰ ਕੁਛ ਨਹੀਂ ਕਹਿ ਸਕਦੇ।
ਹਾਈਪੋਥੈਟੀਕਲ,
ਇਹ ਜਿੱਦਾਂ ਸਾਡੀ ਗੱਲਬਾਤ ਹੋਊਗੀ, ਜਦੋਂ ਹੋਊਗੀ ਕੋਈ ਸਮਝੌਤਾ, ਫਿਰ ਦੱਸ ਦਾਂਗੇ ਤੁਹਾਨੂੰ।
ਹਾਈਪੋਥੈਟੀਕਲ। ਹਲੇ ਤਾਂ ਰਿਸ਼ਤਾ ਵੀ ਨਹੀਂ ਹੋਇਆ, ਤੁਸੀਂ ਕਹਿੰਦੇ ਹੋ ਵੀ ਜਿਹੜਾ ਜਵਾਕ ਹੋਊਗਾ ਉਹਦਾ ਨਾਂ ਕੀ ਰੱਖੋ।
ਪਰ ਰਿਸ਼ਤਾ ਨਹੀਂ, ਪਰ ਰਿਸ਼ਤਾ ਤਾਂ ਤੁਸੀਂ ਲੱਭਦੇ ਫਿਰਦੇ ਨਾ ਕਿ ਡਿਮਾਂਡ ਜੀ ਤਾਂ ਲੱਗਦਾ ਨਾ ਵੀ ਮੁੰਡਾ ਇਦਾਂ ਦਾ ਹੋਵੇ।
ਉਹ ਫਿਰ ਉਹ ਤਾਂ ਦੱਸ ਦਿਓ ਨਾ, ਉਹ ਜਦ ਹੋ ਜੂ ਫਿਰ ਦੱਸਾਂਗੇ।
ਨਹੀਂ, ਮੈਂ ਉਹੀ ਪੁੱਛਦਾ ਨਾ ਵੀ ਬੰਦਾ ਪਿੰਡੋਂ ਦਾ ਸੋਚ ਕੇ ਤੁਰਦਾ ਨਾ ਵੀ ਮੁੰਡਾ ਇਦਾਂ ਦਾ ਹੋਵੇ, ਇਹ ਬਿਨਾਂ ਸੋਚੇ ਤੁਰ ਪਏ ਜੀ।
ਅਸੀਂ ਨਹੀਂ ਅਸੀਂ ਇਹ ਕਦੇ ਨਹੀਂ ਕਿਹਾ ਵੀ ਅਸੀਂ ਇਲੈਕਸ਼ਨ ਨਹੀਂ ਲੜਨਾ ਚਾਹੁੰਦੇ।
ਨਹੀਂ, ਨਾ ਲੜਨ ਦੀ ਤਾਂ ਮੈਂ ਗੱਲ ਹੀ ਨਹੀਂ ਕਰੀ ਜੀ।
ਨਹੀਂ, ਅਸੀਂ ਇਹ ਕਦੇ ਨਹੀਂ ਕਿਹਾ ਵੀ ਅਸੀਂ ਕਿਉਂਕਿ ਆਪਦਾ ਸਿਧਾਂਤ ਛੱਡਾਂਗੇ। ਸਿਧਾਂਤ ਇਸ ਕਰਕੇ
ਨਹੀਂ, ਮੈਂ ਉਹੀ ਪੁੱਛ ਰਿਹਾ ਨਾ, ਮੈਂ ਕਿ ਜਿੱਦਾਂ ਸਰ ਨੇ ਗੱਲ ਕੀਤੀ ਵੀ ਇਲਾਕਾ ਹੈ ਤਾਂ ਬੰਦਾ ਲੱਭਦਾ ਹੁੰਦਾ ਨਾ ਵੀ ਰਿਸ਼ਤਾ ਇੱਧਰ ਦੇਖਣਾ ਹੈ, ਤਾਂ ਸੀਟਾਂ ਦੀ ਕੋਈ ਸਿਲੈਕਸ਼ਨ ਜੀ ਰੱਖੀ ਹੈ ਕਿ ਨਹੀਂ ਰੱਖੀ?
ਗੱਲ ਇਹ ਹੈ, 100 100 100 ਹੱਥ ਰੱਸਾ ਸਿਰੇ ਤੇ ਗੰਢ, ਕਿ ਸ਼ਾਹ ਮੁਹੰਮਦ ਦਾ ਅੰਤ ਨੂੰ ਸੋਈ ਹੋਣੀ, ਜੋ ਕਰੇਗਾ ਖਾਲਸਾ ਪੰਥ ਦੀ ਹੈ, ਹੋਏਗਾ ਉਹੀ ਜੋ Shiromani Akali Dal Sanyukt ਕਰੇਗਾ, ਦੂਜਿਆਂ ਦੇ ਅੱਲੇ ਪੱਲੇ ਕੱਖ ਨਹੀਂ।
ਬੁਲਾ ਕੇ ਜਾਂਦੇ ਪਤਾ ਕਰਦੇ ਕਿਹੜੇ ਕਿਹੜੇ ਜਾਣੇ ਆ।
ਬਸ।
ਵੈਸੇ ਗੱਲ ਮੈਂ ਬੇਨਤੀ ਕਰਦਾ ਕਿ ਸਾਡੇ ਤੋਂ ਇਹਨਾਂ ਤੋਂ ਪਹਿਲਾਂ ਤੁਹਾਨੂੰ ਪਤਾ ਲੱਗ ਜਾਣਾ, ਐਵੇਂ ਤੁਹਾਨੂੰ ਤਾਂ ਦੱਸਣ ਦੀ ਲੋੜ ਹੀ ਨਹੀਂ ਪੈਣੀ।
ਹਾਂਜੀ।
ਇੱਕ ਬਈ ਉਹ Shiromani Akali Dal ਬਾਦਲ ਦਾ ਜਿਹੜਾ ਉਹ
ਉਹ ਸਵਾਲ ਲੈ ਲਓ ਬਾਪੂ ਜੀ, ਫਿਰ ਸਵਾਲ ਲੈ ਲਓ।
ਖੇੜਾ ਹਿੱਸਾ ਖੇੜਾ ਸਾਹਿਬ ਨੇ, ਉਹਨਾਂ ਨੇ ਕੇਸ ਪਾਇਆ ਹਾਈ ਕੋਰਟ 'ਚ, ਤੇ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਦੱਸ ਦਿੰਦਾ, ਜਿਹੜਾ ਕੇਸ ਉਹਨਾਂ ਦੇ ਖਿਲਾਫ ਹੋਇਆ, ਉਹਦੇ 'ਚ ਇਹ ਹੈ ਕਿ ਉਹਨਾਂ ਨੇ ਸੁਪਰੀਮ ਕੋਰਟ ਜਾਣਾ ਹੈ।
ਹਾਂਜੀ ਹਾਂਜੀ।
ਅਸੀਂ ਸੁਪਰੀਮ ਕੋਰਟ 'ਚ ਉਹਨੂੰ ਆਪਣੇ ਬੰਦੇ ਵਕੀਲ ਨੂੰ ਖੜਾ ਕਰਾਂਗੇ ਕਿ ਉਹ ਹੋਰ ਤਾਂ ਉਹਨਾਂ ਕੋਲ ਰਸਤਾ ਨਹੀਂ ਕੋਈ। ਉਹਨਾਂ ਸੁਪਰੀਮ ਕੋਰਟ ਤੋਂ, ਹਾਈ ਕੋਰਟ ਤੋਂ ਤਾਂ ਖਿਲਾਫ ਹੀ ਆ ਗਿਆ ਉਹਨਾਂ ਦੇ। ਇਸ ਕਰਕੇ ਅਸੀਂ ਆਪਣਾ ਵਕੀਲ ਖੜਾ ਕਰਕੇ ਉਹਨੂੰ ਅਪੋਜ਼ ਕਰਾਂਗੇ ਉਹਨਾਂ ਦੇ ਸਿੰਬਲ ਨੂੰ, ਤੇ ਇਹਦੀ ਅਸੀਂ ਸਪੋਰਟ ਕਰਾਂਗੇ ਜੋ ਫੈਸਲਾ ਹੋਇਆ।
ਇਲੈਕਸ਼ਨ ਕਮਿਸ਼ਨ ਨੂੰ ਲੈ ਕੇ।
ਹਾਂ, ਇੱਕ ਇਹ ਹੋਇਆ ਕਿ ਇਹ ਦੋਵੇਂ ਜਿਹੜੀ ਪਟੀਸ਼ਨ ਹੋਈ ਹੈ, ਜਿਹੜੀ ਹੁਸ਼ਿਆਰਪੁਰ ਦੀ ਕੋਰਟ 'ਚ ਹੈ, ਜਿਹੜੀ ਬਾਦਲਾਂ ਨੇ ਹਾਈ ਕੋਰਟ ਕੀਤੀ ਤੇ ਜਿਹੜੀ ਰਿਜੈਕਟ ਹੋ ਗਈ, ਉਹਦਾ ਫੈਸਲਾ ਲੈ ਕੇ, ਹੁਸ਼ਿਆਰਪੁਰ ਵਾਲੀ ਪਟੀਸ਼ਨ ਦੀ ਕਾਪੀ ਲੈ ਕੇ ਅਸੀਂ ਛੇਤੀ ਤੋਂ ਛੇਤੀ ਇਲੈਕਸ਼ਨ ਕਮਿਸ਼ਨ ਪਾਸ ਜਾ ਰਹੇ ਹਾਂ ਵੀ ਕਿਉਂਕਿ ਇਹਨਾਂ ਦਾ ਮੁਤਾਲਬਾ ਜਿਹੜਾ ਹੈਗਾ ਰਿਜੈਕਟ ਕਰਤਾ, ਟ੍ਰਾਇਲ ਜਿਹੜਾ ਹੈਗਾ ਰੈਗੂਲਰ ਸ਼ੁਰੂ ਹੋ ਗਿਆ ਤੇ ਇਨ ਦਾ ਮੀਨ ਟਾਈਮ ਜਿਹੜਾ ਸਿੰਬਲ ਹੈਗਾ ਤੱਕੜੀ ਦਾ, ਉਹਨੂੰ ਫ੍ਰੀ ਕੀਤਾ।
8 9 8 9 8 ਸਤੰਬਰ ਨੂੰ ਉਹਨਾਂ ਨੂੰ ਉੱਥੇ ਪੇਸ਼ ਹੋਣ ਲਈ ਹਾਈ ਕੋਰਟ ਨੇ ਡਾਇਰੈਕਸ਼ਨ ਦਿੱਤੀ ਹੈ। ਇਸ ਲਈ ਉੱਥੇ ਪੇਸ਼ ਹੋਣ ਤੋਂ ਪਹਿਲਾਂ ਉਹਨਾਂ ਨੂੰ ਐਂਟੀਸਪੇਟਰੀ ਬੇਲ ਕਰਾਉਣੀ ਉਹਨਾਂ ਲਈ ਜ਼ਰੂਰੀ ਹੈ, ਤਾਂ ਉੱਥੇ ਜਾ ਕੇ ਕਲੀਅਰ ਹੋ ਸਕਦਾ।
It's a serious matter.
ਹਾਂਜੀ ਹਾਂਜੀ, ਦੋਸਤੋਂ ਦਾ।
ਜੀ।
ਓਕੇ, ਠੀਕ ਹੈ ਜੀ।
ਹੋਰ ਹੈ ਜੀ ਕਿਸੇ ਦਾ?
ਇਹ ਤਾਂ ਤੁਸੀਂ ਆਹ ਤਾਂ ਦਾ ਵੈਰ ਹੁੰਦਾ ਵਾ। ਇਹ ਜਿਹੜੇ ਰੱਬ ਨੂੰ ਢੀਲਾ ਮਾਰ ਗਏ ਹੋ ਗਿਆ, ਇਹਨਾਂ ਦਾ ਹਾਲ ਵੇਖੋ ਕੀ। ਬਸ ਸਾਡੀ ਇੱਕੋ ਗੱਲ ਆ, ਇਹਨਾਂ ਨੇ ਜਿਹੜਾ ਸਮਾਜ ਆ, ਪੰਜਾਬ ਦੇ ਵਿੱਚ ਲੋਕ ਆ, ਇਹਨਾਂ ਨੇ ਸਭ ਆਪਣੇ ਵਰਗੇ ਤਕਰੀਬਨ ਕਰ ਦਿੱਤੇ ਸਭ। ਐਸੀ ਬੇੜੀ ਗਰਕ ਕੀਤੀ ਇਸ ਪਰਿਵਾਰ ਨੇ ਜਿਹਦਾ ਸਾਥ।
ਸਟਾਰਟ ਹੋ ਗਈ ਸੀ ਗੱਡੀ?
ਜਿਹੜੀ ਗੱਲ ਸਾਡੇ ਸਰਪੰਚ ਸਾਹਿਬ ਨੇ ਕਹੀ ਹੈ ਵੀ ਅੱਤ ਤੇ ਅੰਤ, ਇਹਦੇ ਚ ਅੱਧ ਤੇ ਟਿੱਪੀ ਦਾ ਫਰਕ ਹੈ।
ਉਲਟਾ ਹੀ।
ਜਦੋਂ ਕੋਈ ਬੰਦਾ ਅੱਤ ਚੱਕ ਲੈਂਦਾ ਨਾ, ਫਿਰ ਉਹ ਜਿਹੜੀ ਅੱਧਕ ਹੈ ਨਾ, ਉਹ ਫਿਰ ਗੇੜਾ ਖਾਣਾ ਸ਼ੁਰੂ ਕਰ ਦਿੰਦੀ ਹੈ, ਉਹ ਆੜੇ ਦੇ ਉੱਤੇ ਪੁੱਠੀ ਹੋ ਜਾਂਦੀ ਹੈ ਤੇ ਅੰਤ ਆ ਜਾਂਦਾ। ਇਹਨਾਂ ਨੇ ਅੱਤ ਚੁੱਕੀ ਹੋਈ ਸੀ, ਅੰਤ ਤੁਹਾਡੇ ਸਾਹਮਣੇ ਹੁਣ ਨਜ਼ਰ ਆ ਰਿਹਾ।
ਸਾਡੇ ਸਾਹਮਣੇ ਗੱਲ ਕਰਦੇ ਉਹ ਤੇ ਬੜੇ ਸਰਦਾਰ ਪ੍ਰਤਾਪ ਸਿੰਘ ਕੈਰੋਂ ਬਹੁਤ ਵੱਡਾ ਚੀਫ ਮਿਨਿਸਟਰ ਸੀ ਸਾਰੇ ਵੱਡੇ ਪੰਜਾਬ ਦਾ, ਤੇ ਮੇਰੇ ਹਲਕੇ ਦਾ ਸੀ, ਮੇਰੇ ਹੀ ਹਲਕੇ ਦਾ ਸੀ, ਤੇ ਮੈਂ ਹੀ ਉਹਨਾਂ ਦੇ ਪਰਿਵਾਰ ਨੂੰ ਹਰਾਇਆ, ਸੁਰਿੰਦਰ ਕੈਰੋਂ ਨੂੰ। ਤੇ ਮੈਂ ਤੁਹਾਨੂੰ ਇੱਕੋ ਗੱਲ ਦੱਸਦਾ ਵੀ ਉਹ ਲੋਕੀ ਥਲੀਏ, ਉਦੋਂ ਤੋਂ ਬਾਅਦ ਤੋਂ ਕੋਈ ਡਰਦਾ ਨਹੀਂ, ਥਲੀਏ ਥਲੀਏ ਲੋਕ ਕਾਂਗਰਸ ਦੇ, ਲੇਕਿਨ ਢਿੱਲੋਂ ਦੇ ਖਿਲਾਫ ਸੀ। ਤੇ ਜੇ ਵੋਟਾਂ ਪਈਆਂ ਤੇ ਲੋਕਾਂ ਨੇ ਢਾਤਾ।
ਹਾਂਜੀ ਹਾਂਜੀ।
ਢਾਤਾ ਲੋਕਾਂ ਨੇ। ਤੇ ਜਿਸ ਤਰ੍ਹਾਂ ਫਿਰ ਦੀ ਹਾਲਤ ਹੋਈ, ਜਿਸ ਤਰ੍ਹਾਂ ਮਰਿਆ, ਜਿਸ ਤਰ੍ਹਾਂ ਖੇਹ ਖਿਲਰੀ ਸਾਰੀ, ਤੇ ਜੋ ਹੁਣ ਉਹ ਤੋਂ ਡਰ ਲੱਗਦਾ ਮਹਾਰਾਜ ਸੱਚੇ ਪਾਤਸ਼ਾਹ ਗਲਤੀ ਨਾ ਕਰਾਈ।
ਮਾੜੇ ਕੰਮਾਂ ਦੇ ਬੜੇ।
ਨਾ ਮਾੜਾ ਕੰਮ ਨਾ ਕਰੋ।
ਲਾਸਟ ਕੁਐਸਚਨ, ਕੋਈ ਹੋਰ ਸਵਾਲ ਲਾਸਟ?
ਕੋਈ ਇੱਕ ਹੋਰ ਦੱਸੋ।
ਪੁੱਛ ਲਓ ਵੀ ਕਿੱਦਾਂ ਹੈ।
ਤੇ ਲੜਾਈ ਸਾਡੀ ਜਿਹੜੀ ਹੈ ਨਾ, ਇਹ ਮੁੱਦਿਆਂ ਦੀ ਲੜਾਈ ਆ। ਕੋਈ ਪ੍ਰਕਾਸ਼ ਸਿੰਘ ਬਾਦਲ ਸਾਡੇ ਖਿਲਾਫ ਨਹੀਂ। ਅਸੀਂ ਉੱਥੇ ਹੀ ਰਹੇ 40-50 ਸਾਲ, ਜੇਲ੍ਹਾਂ ਵੀ ਇਕੱਠੀਆਂ ਕੱਟੀਆਂ, ਇਕੱਠੇ ਲੰਮੇ ਵੀ ਪੈਂਦੇ ਰਹੇ ਇੱਕੇ ਮੰਜੇ ਤੇ, ਸਭ ਕੁਝ ਹੋਇਆ। ਲੇਕਿਨ ਇੱਕ ਗੱਲ ਤੁਸੀਂ ਸਮਝ ਲਓ ਕਿ ਜਿੱਥੇ ਆਣ ਕੇ ਧਰਮ ਦੀ ਗੱਲ ਆਈ, ਸਿੱਖੀ ਦੀ ਗੱਲ ਆਈ, ਈਸਾਈ ਦੀ ਗੱਲ ਆਈ, ਹੱਕ ਸੱਚ ਦੀ ਗੱਲ ਆਈ, ਉੱਥੇ ਆਣ ਕੇ ਅਖੀਰ ਮਾਰਦੀ ਹੈ ਗੁਆਂਢੀ ਕਰਨ।
ਇਹ ਰੌਲਾ ਪ੍ਰਕਾਸ਼ ਬਾਦਲ ਨਾਲ ਹੈ ਕਿ ਸੁਖਬੀਰ ਬਾਦਲ ਨਾਲ ਹੈ ਜੀ?
ਨਹੀਂ, ਸਾਰਿਆਂ ਦਾ ਇੱਕੋ ਹੀ ਆ ਉਹ।
ਉਹ ਯਾਰ
ਇਹ ਚਾਹੇ ਤਾਂ ਸਾਨੂੰ ਕੋਈ ਗੱਲ ਆ।
ਗੱਲ ਤਾਂ ਸਿਧਾਂਤ ਦੀ ਹੈ। ਗੱਲ
ਜੇ ਉਹਨਾਂ ਦੇ ਚਾਰ ਪੰਜ ਜੀ ਆ, ਉਹ ਤੋਂ ਜਦੋਂ ਮੌਕਾ ਮਿਲਦਾ ਉਦੋਂ ਸਲਾਹ ਕਰ ਲੈਂਦੇ, ਦੋ ਦਿਨ ਦਾ ਬਾਅਦ ਮਿਲ ਲੈਂਦੇ, ਗੱਲ ਉਹ ਹੀ ਕਰਦੇ ਜੋ ਘਰ ਚ ਕਰਦੇ। ਉਹ ਕਿਸੇ ਨੂੰ ਤਾਂ ਪੁੱਛਦੇ ਹੀ ਨਹੀਂ।
ਸਹੁਰੇ ਦਾ ਘੁੰਡ ਕੱਢ
ਤੁਹਾਨੂੰ ਨਹੀਂ ਪੁੱਛਦੇ ਉਹ ਕਿਸੇ ਨੂੰ।
ਮਿਹਰਬਾਨੀ ਧੰਨਵਾਦ।
ਮਿਹਰਬਾਨੀ, thank you so much.
ਚਾਹ ਪੀ ਕੇ ਜਾਇਓ। ਚਾਹ ਪੀ ਕੇ ਜਾਇਓ।
Bye.
Dhaliwal Sahib.
ਕੀ ਹੋ ਗਿਆ?